ਡਾਕਟਰ ਸਾਹਿਬ, ਅਹ, ਵੇਖੋ ਹਾਲਾਤ ਸਾਡੇ ਕੈਨੇਡਾ 'ਚ, ਮੈਨੂੰ ਵੀਹ ਸਾਲ ਹੋ ਗਏ ਇੱਥੇ ਆਇਆ ਨੂੰ।
ਹੂੰ
ਜਦੋਂ ਅਸੀਂ ਆਏ ਸੀ ਉਦੋਂ ਦਾ ਕੈਨੇਡਾ ਤੇ ਹੁਣ ਦਾ ਕੈਨੇਡਾ ਜ਼ਮੀਨ ਅਸਮਾਨ ਦਾ ਫਰਕ ਹੈ।
ਇਹ ਸਾਰੇ ਮਹਿਸੂਸ ਕਰ।
ਇੱਕਦਮ ਮਹਿਸੂਸ ਕਰਦੇ ਸੀ ਸਾਰੇ। ਹੂੰ
Punjab ਬੁਨਿਆਦੀ ਤੌਰ ਤੇ ਕਿਸਾਨੀ ਸੰਸਕ੍ਰਿਤੀ ਦਾ ਦੇਸ਼ ਹੈ।
ਜੀ।
ਅਸੀਂ ਖੇਤੀ ਕਰਦੇ ਮਾਹੌਲ ਚੋਂ ਆਏ ਹਾਂ। ਇੱਕ ਤਾਂ ਸਾਡੀ ਉੱਚੀ ਬੋਲਣਾ, ਸਾਡੇ ਭੰਗੜੇ, ਸਾਡੇ ਗਿੱਧੇ, ਸਾਡਾ ਸਾਰਾ ਜਿਹੜਾ ਸਾਡਾ ਕਲਚਰਲ, ਜਿੰਨੀ ਵੀ ਸਾਡੀ ਕ੍ਰੀਏਟਿਵ ਐਕਟੀਵਿਟੀਜ਼ ਨੇ, ਉਹ ਲਾਊਡ ਨੇ ਬਹੁਤ। ਸਾਡੇ ਪਿੰਡ ਤਾਂ ਬਿਜਲੀ ਵੀ ਉਦੋਂ ਆਈ ਹੈ ਜਦੋਂ ਮੈਂ ਬੀਏ ਪਾਰਟ ਟੂ 'ਚ ਪੜ੍ਹਦਾ ਸੀ।
ਹੂੰ ਹੂੰ
ਤੁਸੀਂ ਅੰਦਾਜ਼ਾ ਲਾਓ ਕਿਹੋ ਜਿਹਾ ਹੋਵੇਗਾ। ਸੋ ਇਸ ਕਰਕੇ ਉਦੋਂ ਨਾ ਲੋੜਾਂ ਸੀ, ਨਾ ਉਹਦਾ ਬਿਜਲੀ ਦਾ ਖਰਚਾ ਸੀ ਬਹੁਤਾ, ਨਾ ਪੈਟਰੋਲ ਦਾ ਸੀ, ਨਾ ਮੋਬਾਈਲਾਂ ਦਾ ਸੀ, ਤੇ ਇਸ ਕਿਸਮ ਦਾ ਨਾ ਇੰਨੇ ਵਹੀਕਲ ਸੀ। ਆ ਬਾਬੇ ਤੁਰੇ ਫਿਰਦੇ ਨੇ। ਯਾਨੀ ਜੇ ਤੁਸੀਂ Punjab ਬਾਰੇ ਇੱਕ ਫਾਰਮੂਲੇ 'ਚ ਦੇਖੋ, Punjab ਦਾ ਜਿਹੜਾ ਬੌਧਿਕ ਤੌਰ ਤੇ ਇਹਨਾਂ ਨੇ ਭੱਠਾ ਬਿਠਾਇਆ ਐਜੂਕੇਸ਼ਨ 'ਚ।
ਹੂੰ ਡਾਕਟਰ ਸਾਹਿਬ, ਐਜੂਕੇਸ਼ਨ ਦਾ ਹੁਣ ਉਹ ਪਰਪਸ ਰਿਹਾ ਹੀ ਨਹੀਂ ਨਾ ਚੰਗਾ ਮਨੁੱਖ ਬਣਾਉਣਾ, ਜਿੱਦਾਂ ਤੁਸੀਂ ਪਹਿਲਾਂ ਗੱਲ ਕਰਕੇ ਹਟੇ ਹੋ।
ਨਹੀਂ ਪਰ
ਐਜੂਕੇਸ਼ਨ ਦਾ ਕਮਰਸ਼ੀਅਲਾਈਜ਼ ਹੋਣ ਤੋਂ ਬਾਅਦ ਚੰਗਾ ਇਨਸਾਨ ਬਣਾਉਣ ਵਾਲੇ ਪਾਸੇ ਤੇ ਧਿਆਨ ਹੀ ਨਹੀਂ।
ਅੱਛਾ, ਇੱਕ ਇੱਕ ਹੋਰ ਵੀ ਫੈਕਟਰ ਹੈ ਜਿਹੜਾ ਇੱਥੇ ਆ ਕੇ ਬਹੁਤ ਸੀਰੀਅਸ ਹੋਇਆ।
ਹਾਂ ਹੂੰ
ਜਿਹੜਾ ਬੱਚਾ ਅਠਾਰਾਂ ਸਾਲ ਦਾ, ਤੁਸੀਂ ਉਹਨੂੰ ਇਹ ਸਮਝ ਲਿਆ ਵੀ ਇਹ ਬਸ ਹੁਣ ਪੈਸੇ ਕਮਾਉਣ ਦੀ ਮਸ਼ੀਨ ਆ, ਪੜੂਗਾ ਤੇ ਕੈਨੇਡਾ ਜਾ ਕੇ ਪਤਾ ਨਹੀਂ ਉੱਥੇ ਕਮਾ ਕੇ ਢੇਰੀਆਂ ਲਾ ਦੇਗਾ।
ਹੂੰ
ਹੁਣ ਮਸਲਾ ਇਹ ਆ ਕਿ ਜੇ ਤਾਂ ਉਹ ਇੱਥੇ ਕੰਮ ਮਿਲੀ ਜਾਂਦਾ। ਹੁਣ ਦੇਖੋ ਅੱਗੇ ਇੱਕ ਜਿਹੜੇ ਕੈਨੇਡਾ ਦਾ ਕ੍ਰਾਈਸਿਸ ਹੈ ਨਾ ਪਿਛਲੇ ਸਾਲਾਂ ਦਾ, ਇਹਨੂੰ ਵੀ ਧਿਆਨ 'ਚ ਰੱਖਣਾ ਚਾਹੀਦਾ।
ਹੂੰ ਹੂੰ ਹੂੰ
ਮਹਿੰਗਾਈ ਹੋ ਗਈ, ਕਿਰਾਏ ਮਹਿੰਗੇ ਹੋ ਗਏ, ਬੱਸਾਂ ਦੇ ਸਭ ਸਭ ਕੁਝ ਮਹਿੰਗਾ ਹੋ ਗਿਆ। ਈਵਨ ਜਿਹੜੇ ਲੋਕ ਇੱਥੇ ਬੈਠੇ ਸੀ ਉਹ ਵੀ ਬਹੁਤ ਤਰਾਹ ਤਰਾਹ ਕਰ ਰਹੇ ਨੇ, ਘਰਾਂ ਦੀ ਕਿਸ਼ਤਾਂ ਨਹੀਂ ਦੇ ਹੁੰਦੀਆਂ। ਹੁਣ ਜਦੋਂ ਉੱਥੇ ਨਵੇਂ ਬੱਚੇ ਆਏ, ਉਹਨੇ ਕਿਰਾਇਆ ਵੀ ਦੇਣਾ, ਉਹਨੇ ਖਾਣਾ ਪੀਣਾ ਵੀ ਹੈ, ਉਹਦੀ ਗਰੋਸਰੀ ਵੀ ਹੈ, ਸਭ ਕੁਛ ਆ।
ਹੂੰ
ਉਹਨੂੰ ਘੱਟੋ ਘੱਟ ਮੇਰੇ ਹਿਸਾਬ ਨਾਲ ਜੋ ਮੈਂ ਅੰਦਾਜ਼ਾ ਲਾਇਆ ਵੀ ਉਹਨੂੰ ਬਾਰਾਂ ਸੌ ਡਾਲਰ ਚਾਹੀਦਾ। ਹੁਣ ਜਾਂ ਤੱਕ ਪਿੱਛੋਂ ਉਹ ਇੰਨੇ ਪੈਸੇ ਭੇਜੀ ਜਾਣ, ਜਦੋਂ ਇੱਥੇ ਕੰਮ ਨਹੀਂ ਮਿਲਦਾ, ਜਾਂ ਤਾਂ ਬੰਦਾ ਇੱਕ ਇੱਕ ਦੂਜੇ ਨੂੰ ਦੇਖ ਕੇ ਨਸ਼ੇ ਲੱਗ ਜਾਂਦੇ ਨੇ, ਇੱਕ ਦੂਜੇ ਨੂੰ ਦੇਖ ਕੇ ਚੋਰੀਆਂ ਕਰਨ ਲੱਗ ਜਾਂਦੇ ਨੇ, ਤੇ ਜਾਂ ਜਾਂ ਫਿਰ ਜਿਹੜਾ ਸ਼ਰੀਫ ਆ ਉਹ ਸੁੰਗੜ ਜਾਂਦਾ, ਉਹ ਨਿਰਾਸ਼ ਹੋ ਜਾਂਦਾ।
ਹੂੰ ਹੂੰ ਜਿਹੜਾ ਜਿਹੜਾ ਜ਼ਿਆਦਾ ਸ਼ਰੀਫ ਡਿਪਰੈਸ਼ਨ ਚੱਲ ਜਾਂਦਾ। ਹੂੰ
ਮੈਂ ਇੱਕ ਦੋ ਬੱਚਿਆਂ ਨੂੰ ਜਾਣਦਾ, ਜਿਹੜੇ ਇੱਕ ਉਹਨਾਂ ਚੋਂ ਇੱਕ ਤਾਂ ਛੇਤੀ ਟਾਈਮ ਸਿਰ ਭੇਜਤਾ ਸੀ ਅਸੀਂ ਉੱਥੇ ਦਿੱਲੀ, ਉਹ ਚਲਿਆ ਗਿਆ, ਠੀਕ ਰਿਹਾ। ਪਰ ਇੱਥੇ ਜਿਹੜੇ ਬੱਚੇ ਹੁਣ ਇਸ ਵੇਲੇ ਖਾਸ ਤੌਰ ਤੇ ਲੜਕੀਆਂ ਜਿਹੜੇ ਨਹੀਂ ਸ਼ੇਅਰ ਕਰਦੇ, ਇੱਥੇ ਦੀਆਂ ਕੋਈ ਸੋਸ਼ਲ ਇੰਸਟੀਟਿਊਸ਼ਨਾਂ ਉਸ ਤਰ੍ਹਾਂ ਦੀਆਂ। ਕੈਨੇਡਾ ਜਿੰਨਾ ਦੇਖਣ ਨੂੰ ਕੂਲਾ ਲੱਗਦਾ ਨਾ, ਓਨਾ ਹੀ ਆਪਣੇ ਨਿਯਮਾਂ ਦੇ ਵਿੱਚ ਬਹੁਤ ਸਖਤ ਆ। ਮੇਰਾ ਮੇਰਾ ਵਿਚਾਰ ਆ ਕਿ ਕੈਨੇਡਾ ਦੇ ਵਿੱਚ ਇਸ ਕਿਸਮ ਦੀ ਜਿਹੜੀ ਸਿਸਟਮ ਦੀ ਕਰੂਲਟੀ ਆ ਉਹ ਦਿਸਦੀ ਨਹੀਂ ਹੈ, ਹੈਗੀ ਆ। Punjab ਦੇ ਵਿੱਚ ਹੁਣ ਜੇ ਕਿਤੇ ਗੁਰਦੁਆਰੇ ਨਾ ਹੋਣ ਕੀ ਬਣੂਗਾ? ਇਸ ਕਰਕੇ ਜਿਹੜਾ ਬੱਚਾ ਇੱਥੇ ਆਉਂਦਾ ਜਾਂ ਤੇ ਉਹ ਬਹੁਤ ਸਾਧਨ ਸੰਪੰਨ ਹੋਵੇ, ਜਾਂ ਉਹ ਇੱਥੇ ਆ ਕੇ ਰੁਜ਼ਗਾਰ ਲੱਗ ਜਾਵੇ, ਜਾਂ ਉਹਨੂੰ ਅੱਗੇ ਕੋਈ ਭਵਿੱਖ ਦਿਖਦਾ ਹੋਵੇ। ਹੁਣ ਕੀ ਹੋ ਰਿਹਾ ਕਿ ਇੱਥੇ ਆ ਕੇ ਸਟੂਡੈਂਟਾਂ ਨੇ ਕਮਾਈਆਂ ਕਰਨ ਲੱਗੇ, ਪੜ੍ਹੇ ਨਹੀਂ ਹੈਗੇ। ਹੁਣ ਉਹ ਬਿਲਕੁਲ ਇੱਕ ਤਰ੍ਹਾਂ ਦਾ ਉਹਨਾਂ ਦਾ ਕੋਈ ਸਟੇਟਸ ਨਹੀਂ ਰਿਹਾ, ਕੀ ਕਰਨਗੇ?
ਰੂਲ ਚੇਂਜ ਹੋ ਗਏ, ਕਈ ਕੁਝ ਹੋ ਗਿਆ, ਅੱਗੇ ਸੌ ਰਾਹ ਹੁੰਦੇ ਸੀ, ਹੁਣ ਬੰਦ ਹੋ ਗਏ ਸਰ।
ਅੱਛਾ ਹੁਣ ਅੱਛਾ ਪਿੱਛੇ ਜਾ ਕੇ ਜਦ ਪਿੱਛੇ ਝਾਤ ਮਾਰਦੇ ਨੇ, ਪਿੱਛੇ ਉਮੀਦਾਂ ਬਹੁਤ ਵੱਡੀਆਂ ਰੱਖੀਆਂ, ਅਗਲਾ ਕਹਿੰਦਾ ਹੁਣ ਕੀ ਕਰੀਏ। ਇਹ ਜਿਹੜਾ ਬੋਝ ਆ ਬੱਚਿਆਂ ਦੇ ਉੱਤੇ ਇੰਨੀ ਛੋਟੀ ਉਮਰ 'ਚ, ਇਹ ਬਹੁਤ ਜ਼ਿਆਦਾ।
ਅੱਛਾ ਡਾਕਟਰ ਸਾਹਿਬ, ਮੈਂ ਤੁਹਾਨੂੰ ਇੱਕ ਵਾਰੀ ਫਿਰ ਪਿੱਛੇ ਲੈ ਕੇ ਜਾਂਦਾ।
ਹਾਂਜੀ
ਤੁਸੀਂ ਖੁਦ ਚੰਡੀਗੜ੍ਹ ਵਰਗੇ ਸ਼ਹਿਰ 'ਚ Punjab ਯੂਨੀਵਰਸਿਟੀ 'ਚ ਲੰਬਾ ਸਮਾਂ ਪੜ੍ਹਾਇਆ।
ਹਾਂਜੀ
ਤੁਸੀਂ ਕਹਿ ਰਹੇ ਹੋ ਕਿ ਦੋ ਤਰ੍ਹਾਂ ਦਾ Punjab ਆ, ਇੱਕ ਅਰਬਨ ਤੇ ਇੱਕ ਰੂਰਲ।
ਹਾਂਜੀ
ਤੇ ਜਿਹੜੇ ਅਰਬਨ ਵਾਲੇ ਆ ਉਹ ਪੜ੍ਹਾਈ ਲਿਖਾਈ ਵੱਲ ਜ਼ਿਆਦਾ ਸੀਗੇ, ਤੇ ਜਿਹੜੇ ਪੇਂਡੂ ਏਰੀਆ 'ਚੋਂ ਆਉਂਦੇ ਸੀ ਉਹਨਾਂ ਨੂੰ ਹਕਾਰ ਦੀ ਨਜ਼ਰ ਨਾਲ, ਈਵਨ ਤੁਹਾਨੂੰ ਪ੍ਰੋਫੈਸਰ ਵੀ ਬਣ ਗਏ ਤੇ ਤੁਹਾਨੂੰ ਉਸ ਤਰ੍ਹਾਂ ਦੇਖਿਆ ਜਾਂਦਾ ਸੀ ਵੀ ਤੁਸੀਂ ਕਿਹੜੀ ਕੰਮ ਕਰ ਰਹੇ ਹੋ, ਫੋਕਲੋਰ ਦਾ ਕੀ ਮਤਲਬ ਆ, ਮਿੱਟੀ ਪੁੱਟਣ ਵਾਲਾ ਕੀ ਕੰਮ, ਇੱਦਾਂ ਦੀਆਂ ਗੱਲਾਂ।
ਹਾਂਜੀ
ਪਰ ਹੋਇਆ ਤਾਂ ਉਲਟਿਆ, ਜਿਹੜਾ ਸ਼ਹਿਰੀ ਸਮਾਜ ਦਾ ਬੱਚਾ ਸੀਗਾ ਉਹ ਦੱਬੂ ਕਿਸਮ ਦਾ ਬਣ ਗਿਆ, ਤੇ ਪੇਂਡੂ ਭਾਈਚਾਰੇ 'ਚ ਜੱਟਵਾਦ ਵਾਲੀ ਗੱਲ ਵਧਾ ਕੇ ਉਭਾਰ ਕੇ ਪੇਸ਼ ਕੀਤੀ ਗਈ।
ਹੂੰ ਹੂੰ
ਤੇ ਹੁਣ ਕੀ ਆ ਕਿ ਜਿਹੜਾ ਰੂਰਲ ਏਰੀਏ 'ਚੋਂ ਆਇਆ ਬੰਦਾ ਆ, ਅਸੀਂ ਪਹਿਲਾਂ ਜਦੋਂ ਸਾਡੇ ਵੇਲੇ 'ਚ ਅਸੀਂ ਸ਼ਹਿਰ ਆਏ ਪੜ੍ਹਨ ਤੇ ਅਸੀਂ ਦੱਬੂ ਕਿਸਮ ਦੇ ਸੀਗੇ।
ਹੂੰ ਹੂੰ ਹੂੰ
ਹੁਣ ਉਲਟਾ ਇਹ ਹੋ ਗਿਆ ਕਿ ਜਿਹੜਾ ਅਰਬਨ ਬੈਕਗਰਾਉਂਡ ਤੋਂ ਆਇਆ ਬੱਚਾ ਉਹ ਦੱਬੂ ਕਿਸਮ ਦਾ ਆ, ਤੇ ਜਿਹੜਾ ਰੂਰਲ ਏਰੀਆ 'ਚੋਂ ਆਇਆ ਉਹਦੇ ਵਿੱਚ ਉਹ ਜਿਹੜੇ ਅੜਬੰਗਪੁਣਾ ਜਿਹੜਾ ਤੁਸੀਂ ਦੇ ਪੈਰ ਜੋੜ ਕੇ ਗੰਡਾਸੀ ਮਾਰਨ ਵਾਲਾ ਉਹ ਵਧੇਰੇ ਆ।
ਨਹੀਂ ਉਹ ਨਹੀਂ ਉਹ ਜੇ
ਤੇ ਦੂਜੀ ਇੱਕ ਨਾਲ ਲੱਗਦਾ ਮੈਂ ਹੋਰ ਤੁਹਾਨੂੰ ਕਹਾਂ, ਮੈਂ ਪਿੱਛੇ ਇੱਕ ਸੀਰੀਜ਼ ਕੀਤੀ ਸੀਗੀ ਸੈਕੰਡਰੀ ਐਜੂਕੇਸ਼ਨ ਜਿਹੜੀ ਆ ਸਾਡੇ, ਖਾਸ ਕਰ ਰੂਰਲ ਜਿਹੜੀ ਐਜੂਕੇਸ਼ਨ ਉਹਦੇ ਤੇ, ਤੇ ਮੈਂ ਕੁਝ ਕਾਲਜ 'ਚ ਵੀ ਕੁਝ ਪ੍ਰੋਫੈਸਰ ਵਿਦਵਾਨਾਂ ਨਾਲ ਗੱਲ ਕਰਕੇ ਆਇਆ ਸੀ ਰੂਰਲ ਏਰੀਏ ਦੇ ਕਾਲਜ 'ਚ, ਆਪਣੇ ਸਰਹਾਲੀ ਆ ਸਾਡੇ ਅੱਛੇ ਕਾਲਜ ਆ।
ਹੂੰ
ਫਿਰ ਮੈਂ ਡਾਕਟਰ ਪ੍ਰੋਫੈਸਰ ਜੈਪਾਲ ਹੋਰਾਂ ਨਾਲ ਗੱਲ ਕੀਤੀ, ਮੈਂ ਉਹਨਾਂ ਨੂੰ ਇਹ ਸਵਾਲ ਕੀਤਾ ਸੀ ਕਿ ਜਿਹੜੇ ਪੇਂਡੂ ਇਲਾਕਿਆਂ 'ਚੋਂ ਆਉਣ ਵਾਲੇ ਬੱਚੇ ਆ, ਜ਼ਿਹਨੀ ਤੌਰ ਤੇ ਕੀ ਉਹ ਤੁਹਾਨੂੰ ਜਿਹੜੇ ਅਰਬਨ ਏਰੀਏ 'ਚ ਆਉਂਦੇ ਬੱਚੇ ਆ ਉਹਨਾਂ ਨਾਲੋਂ ਬੈਕਵਰਡ ਲੱਗਦੇ ਆ ਕਿਸੇ ਕਾਰਨ?
ਹੂੰ ਹੂੰ
ਉਹ ਸਾਰੀ ਜਗ੍ਹਾ ਇਹ ਸੀਗਾ ਬਿਲਕੁਲ ਨਹੀਂ, ਰਾਦਰ ਉਹਨਾਂ ਦਾ ਜਿਹੜਾ ਮਾਈਂਡ ਹੈ ਉਹ ਜ਼ਿਆਦਾ ਫਰਟਾਈਲ ਹੈ, ਜ਼ਿਆਦਾ ਵਧੀਆ ਹੈ, ਜ਼ਿਆਦਾ ਪਿਕਅਪ ਹੈ।
ਨਹੀਂ, ਤੁਹਾਡਾ ਪੁਆਇੰਟ ਬਹੁਤ ਵਧੀਆ ਹੈ। ਮੈਂ ਤੁਹਾਨੂੰ ਦੱਸਦਾ, ਕੋਈ ਵੀ ਬੱਚਾ ਜਾਂ ਕੋਈ ਬੰਦਾ ਜਿੰਨਾ ਉਹਦਾ ਵਾਸਟ ਐਕਸਪੀਰੀਅੰਸ ਹੋਏਗਾ ਬਚਪਨ ਤੋਂ ਜਵਾਨੀ ਤੱਕ, ਇਨਰਿਚ ਹੋਊਗਾ, ਵੈਰਾਈਟੀ ਹੋਊਗੀ, ਓਨਾ ਉਹ ਵਧੀਆ ਬੰਦਾ ਬਣੂਗਾ।
ਹੂੰ
ਇਸ ਪੱਖ ਤੋਂ ਪੇਂਡੂ ਬੱਚਿਆਂ 'ਚ ਟੈਲੈਂਟ ਜ਼ਿਆਦਾ ਹੈ, ਹਿੰਮਤ ਜ਼ਿਆਦਾ ਹੈ, ਸਭ ਕੁਝ ਜ਼ਿਆਦਾ ਹੈ, ਪਰ ਉਹਨਾਂ ਦੀ ਗਰੋਥ ਜਿਹੜੀ ਪੈਂਪਰ ਕੀਤੇ ਗਏ ਨੇ ਜਿਸ ਢੰਗ ਨਾਲ, ਉਹਨਾਂ ਨੇ ਜਿਹੜਾ ਆਲਾ ਦੁਆਲਾ ਦੇਖਿਆ ਵੀ ਉਹ ਨਹੀਂ ਨਹੀਂ ਉਹਨੇ ਹਾਂ ਚੈਨਲਾਈਜ਼ ਨਹੀਂ ਕੀਤਾ।
ਹੂੰ ਉਹਨਾਂ ਚੈਨਲਾਈਜ਼ ਨਹੀਂ ਕੀਤਾ ਗਿਆ।
ਹੁਣ ਉਹਨੇ ਸਰਪੰਚ ਦੇਖਿਆ ਕਰਪਟ, ਘਰਦਿਆਂ ਨੂੰ ਕੰਮ ਪੈਂਦੇ ਨੇ ਥਾਣੇ, ਉਹ ਕਿਸੇ ਐਮ ਐਲ ਏ ਦੇ ਜਾ ਕੇ ਚਰਨੀ ਡਿੱਗਦੇ ਨੇ।
ਹੂੰ
ਯਾਨੀ Punjab ਦੇ ਰੂਰਲ ਏਰੀਏ 'ਚ ਕੋਈ ਕੰਮ ਬੰਦਿਆਂ, ਸਾਡੇ ਘਰ ਦੇ ਕਹਿੰਦੇ ਹੁੰਦੇ ਸੀ, ਤੇਰੀ ਪ੍ਰੋਫੈਸਰੀ ਨੂੰ ਅਸੀਂ ਕੀ ਕਰੀਏ, ਤੇਰੀ ਕਿਹੜਾ ਫਲਾਣੇ ਥਾਣੇਦਾਰ ਨਾਲ ਬਣਦੀ ਹੈ।
ਹੂੰ
ਕਿਉਂਕਿ ਜਿਹੜਾ Punjab ਦੇ ਵਿੱਚ ਪੈਸੇ ਦਾ ਜ਼ੋਰ, ਪਾਵਰ ਦਾ ਜ਼ੋਰ, ਇਹਨੂੰ ਮੰਨਿਆ ਜਾਂਦਾ।
ਹੂੰ
ਜੇ ਤੁਸੀਂ ਕਿਤੇ Punjab ਦੇ ਰਿਸ਼ਤੇ ਨਾਤੇ ਨੂੰ ਦੇਖੋ ਨਾ, ਲੋਕ ਇਹ ਦੇਖਦੇ ਸੀ ਵੀ ਅੱਛਾ ਬੰਦਾ ਸਕੂਲ ਟੀਚਰ ਆ, ਇਹ ਨਹੀਂ ਠੀਕ, ਉਹ ਬੰਦਾ ਹੌਲਦਾਰ ਆ, ਉਹ ਠੀਕ ਆ, ਕਿਉਂਕਿ ਉਹਦੀ ਕਮਾਈ ਉੱਪਰੋਂ ਆਉਂਦੀ।
ਹੂੰ ਜ਼ਿਆਦਾ ਹਾਂ।
ਇਹ ਜਿਹੜਾ ਪੈਸਾ ਪ੍ਰਸਤੀ ਹੈ ਨਾ ਪੰਜਾਬੀ, ਇਹ ਦੋ ਗੱਲਾਂ ਬਹੁਤ ਜ਼ਿਆਦਾ ਨੇ। ਇੱਕ ਤਾਂ ਰੱਜ ਕੇ ਜ਼ਿੰਦਗੀ ਜਿਉਣ ਲਈ ਸਾਧਨ ਇਕੱਠੇ ਕਰਨੇ, ਦੂਸਰਾ ਹੈਗਾ ਕਿ ਈਗੋ।
ਇਹ ਜਿਹੜੀ ਚੀਜ਼ ਆ ਨਾ, ਇਹ ਇਸ ਸਿਸਟਮ ਦੇ ਵਿੱਚ ਜਿਹੜੇ ਜਿਸ ਦੁਨੀਆ 'ਚ ਅਸੀਂ ਪ੍ਰਵੇਸ਼ ਕਰ ਚੁੱਕੇ ਹਾਂ, ਉੱਥੇ ਬਹੁਤ ਸਾਨੂੰ ਸੂਟ ਨਹੀਂ ਕਰਦੀ ਬਹੁਤੀ, ਕਿਉਂਕਿ ਇੱਥੇ ਇੱਥੇ ਦੇ ਲੋੜਾਂ, ਰਿਕੁਆਇਰਮੈਂਟਸ, ਮੈਂਟਲ, ਇਮੋਸ਼ਨਲ ਸਾਰੀਆਂ ਤੇ ਮੰਡੀ ਦੀਆਂ ਲੋੜਾਂ ਵੱਖਰੀਆਂ।
ਹੂੰ
ਜਿਹੜੀ ਮੰਡੀ ਨੇ ਚਕਾਚੌਂਧ ਪੈਦਾ ਕੀਤੀ ਹੈ, ਜਿਹੜੀ ਰਾਜਨੀਤੀ ਨੇ ਕਰਪਟ ਕੀਤਾ ਬੰਦਾ। ਤੁਸੀਂ ਦੇਖੋ, ਕਿਸੇ ਵੇਲੇ ਸਾਡੇ ਟਾਈਮ 'ਚ ਪੰਚਾਇਤਾਂ 'ਚ ਕੁਝ ਬੰਦੇ ਇਹੋ ਜਿਹੇ ਹੁੰਦੇ ਸੀ ਜਿਹੜੇ ਕੋਰੀ ਗੱਲ ਕਰ ਦਿੰਦੇ ਸੀ, ਖਾਸ ਤੌਰ ਤੇ ਅਮਲੀ ਸਿੱਧੀ ਗੱਲ ਕਰ ਦਿੰਦੇ ਸੀ।
ਹੂੰ
ਹੁਣ ਹਾਂ, ਬਜ਼ੁਰਗ ਬੰਦਿਆਂ ਨੂੰ ਪਿੰਡਾਂ 'ਚ ਇਹੋ ਜਿਹੇ ਦੋ ਚਾਰ ਬਜ਼ੁਰਗ ਹੁੰਦੇ ਸੀ ਜਿਹੜੇ ਸਾਫ਼-ਸਾਫ਼ ਗੱਲ ਕਰ ਦਿੰਦੇ ਸੀ।
ਆਮ ਹੀ ਕਹਿ ਜਾਂਦਾ ਸੀ ਪਰੇ 'ਚ ਯਾਰ ਸੱਚ ਬੋਲਣਾ, ਪਰੇ 'ਚ ਨਹੀਂ ਝੂਠ ਬੋਲ ਸਕਦਾ ਕੋਈ। ਹੂੰ ਹੂੰ ਹੂੰ
ਹੁਣ ਵੀ ਕਰਦੇ ਨੇ, ਜਿਹੜੇ ਰਿਸ਼ਤੇ ਨਾਤਿਆਂ 'ਚ ਆਪਾਂ ਪਰਿਵਾਰਾਂ 'ਚ ਜਾਂਦੇ ਹਾਂ ਉੱਥੇ ਕਰਦੇ ਨੇ, ਪਰ ਬਾਕੀ ਗੱਲਾਂ 'ਚ ਨਹੀਂ। ਹੁਣ ਕੋਈ ਪਿੰਡ 'ਚ ਕੰਮ ਹੋਵੇ, ਲੋਕ ਇਹ ਦੇਖਦੇ ਨੇ ਕਿ ਕਿਹੜਾ ਪੋਲੀਟੀਕਲੀ ਕਿੱਧਰ ਨੂੰ ਸੂਟ ਕਰ। ਤੁਸੀਂ ਜਿਹੜਾ ਪਿੰਡ ਸਾਰੇ ਨੂੰ ਵੀ ਠੀਕ ਲੱਗਦਾ, ਜੇ ਉਹਦੇ ਕਿਸੇ ਉੱਥੇ ਪੰਜ ਮਤਲਬ ਪੋਲੀਟੀਕਲੀ ਬੰਦਾ ਉੱਥੇ ਪਾਵਰਫੁਲ ਬੈਠਾ, ਉਹ ਲੋਕਾਂ ਨੂੰ ਹੋਰ ਪਾਸੇ ਨੂੰ ਤੋਰ ਲੈਂਦਾ।
ਹੂੰ
ਤੁਹਾਡੀ ਜਿਹੜੀ ਓਬਜੈਕਟਿਵ ਗੱਲ ਆ ਉਹਨੂੰ ਨਹੀਂ ਸੁਣਿਆ ਜਾਂਦਾ। ਅੱਗੇ ਪਿੰਡਾਂ 'ਚ ਨੌਜਵਾਨ ਸਭਾਵਾਂ ਸੀ, ਹੋਰ ਬਹੁਤ ਕੁਝ ਸੀਗਾ, ਉਹ ਖਤਮ ਹੋ ਗਿਆ। ਯਾਨੀ ਪਿੰਡ ਦੇ ਬੱਚੇ ਦੀ ਗਰੋਥ ਨੂੰ ਕਿਸ ਢੰਗ ਨਾਲ ਪਲਾਨ ਕਰਨ ਦੀ ਲੋੜ ਆ, ਇਹ ਨਹੀਂ ਹੋਇਆ। ਜਿਹੜਾ ਅਰਬਨ ਸੀ, ਅਰਬਨ ਬੱਚੇ ਦਾ ਐਕਸਪੀਰੀਅੰਸ ਘੱਟ ਆ, ਪਰ ਉਹਨੂੰ ਇਹ ਬੱਚੇ ਨੂੰ ਸ਼ੁਰੂ ਤੋਂ ਦੱਸਿਆ ਗਿਆ, ਚਾਹੇ ਉਹ ਕਲਰਕ ਦਾ ਮੁੰਡਾ, ਕਿ ਤੂੰ ਪੜ੍ਹਨਾ, ਤੂੰ ਆਹ ਕਰਨਾ, ਤੂੰ ਉਹ ਕਰਨਾ।
ਹੂੰ
ਉਹਦੀ ਜਿਹੜੀ ਸਕੂਲ ਦੀ ਐਜੂਕੇਸ਼ਨ ਆ ਉਹ ਪਿੰਡ ਵਾਲੇ ਨਾਲੋਂ ਥੋੜ੍ਹਾ ਜਿਹਾ ਫਰਕ ਆ। ਪਿੰਡ ਵਾਲਾ ਦੱਬੂ ਜ਼ਰੂਰ ਰਹਿੰਦਾ। ਮੈਂ ਤੁਹਾਨੂੰ ਦੱਸਦਾ, ਅਸੀਂ ਸਾਰੀ ਉਮਰ ਪੜ੍ਹੇ ਪੜ੍ਹਾਏ, ਮੈਂ Punjab ਯੂਨੀਵਰਸਿਟੀ ਟੀਚਰ ਐਸੋਸੀਏਸ਼ਨ ਰਿਹਾ, ਸਾਨੂੰ ਇੱਕ ਖਾਸ ਤਰ੍ਹਾਂ ਦਾ ਕੰਪਲੈਕਸ ਰਹਿੰਦਾ ਵੱਡੇ ਬੰਦਿਆਂ ਨਾਲ ਗੱਲ ਕਰਨ ਦਾ ਹੈ ਤੇ ਕਿਸੇ ਦਫ਼ਤਰ ਜਾਣਾ ਉੱਥੇ, ਇਹ ਸਾਰੇ ਪਿੰਡਾਂ ਵਾਲਿਆਂ 'ਚ ਹੁੰਦਾ, ਕਿਉਂਕਿ ਉਹਨਾਂ ਦਾ ਐਕਸਪੋਜ਼ਰ ਇਸ ਤਰ੍ਹਾਂ ਦਾ, ਇਸ ਜਿਹੜੀ ਦੁਨੀਆ ਅਫੀਸ਼ੀਅਲ ਵਰਲਡ ਆ, ਜਿਹੜੀ ਪਾਵਰ ਦੀ ਸਟਰਕਚਰ ਆ, ਉਹਦੇ ਵਿੱਚੋਂ ਥੋੜ੍ਹਾ ਦੇਰ ਨਾਲ ਐਡਜਸਟ ਹੁੰਦੇ ਨੇ ਹੁੰਦੇ ਨੇ।
ਹੂੰ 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 ਹੂੰ
ਇਹ ਤਾਂ ਤੁਹਾਡੀ ਹਿੰਮਤ ਹੁੰਦੀ ਹੈ ਕਿ ਤੁਸੀਂ, ਪਰ ਸਵਾਲ ਇਹ ਆ ਕਿ Punjab ਦੇ ਵਿੱਚ ਜਿਸ ਕਿਸਮ ਦਾ ਐਜੂਕੇਸ਼ਨ ਚਾਹੀਦੀ ਸੀ, ਜਿਸ ਕਿਸਮ ਦੇ ਗਰੋਥ ਓਰੀਐਂਟਡ ਪ੍ਰੋਗਰਾਮ ਚਾਹੀਦੇ ਸੀ, ਜਿਸ ਕਿਸਮ ਦੀ ਇੰਪਲੋਇਮੈਂਟ ਦੀ ਡਿਮਾਂਡ ਸੀ, ਕਿਸਾਨੀ ਨੇ ਬਹੁਤ ਹਿੰਮਤ ਕੀਤੀ ਵੀ ਬੱਚੇ ਘਟਾ ਦਿਓ। ਅਸੀਂ ਚਾਰ ਭਰਾ ਤੇ ਦੋ ਭੈਣਾਂ ਸੀ। ਗਾਹਾਂ ਸਾਡੇ ਜਿਹੜੇ ਬੱਚੇ ਨੇ, ਯਾਨੀ ਮੇਰਾ ਬੇਟਾ ਇੱਕ, ਇੱਕ ਬੇਟਾ ਇੱਕ ਬੇਟੀ, ਇੱਕ ਬੇਟਾ ਇੱਕ ਬੇਟੀ, ਜੇ ਇੱਕ ਪਹਿਲਾ ਮੁੰਡਾ ਹੋ ਗਿਆ। ਉੱਥੇ ਕਿਸਾਨੀ ਨੇ ਬਹੁਤ ਕੋਸ਼ਿਸ਼ ਕੀਤੀ ਕਿ ਸਾਡੀ ਜ਼ਮੀਨ ਵੰਡੀ ਨਾ ਜਾਵੇ।
ਹੂੰ
ਮਾਝੇ ਦੇ ਵਿੱਚ ਅਸੀਂ ਪਲਾਨਿੰਗ ਕਮਿਸ਼ਨ ਦਾ ਕੋਈ ਪ੍ਰੋਜੈਕਟ ਸੀਗਾ, ਡਾਕਟਰ ਮਨਮੋਹਨ ਸਿੰਘ ਹੋਰਾਂ ਵੇਲੇ ਕ੍ਰਿਡ ਨੂੰ ਦਿੱਤਾ ਸੀ, Centre for Research Rural and Industrial.
ਹੂੰ ਹਾਂਜੀ, ਜਿੱਥੇ ਗਿੱਲ ਸਾਹਿਬ ਰਹੇ ਆਪਣੇ। ਹਾਂਜੀ।
ਹਾਂ ਹਾਂ, ਗਿੱਲ ਸਾਹਿਬ ਤੇ ਮੈਂ ਇਕੱਠੇ ਹੀ ਸੀ ਕ੍ਰਿਡ 'ਚ ਬੜੀ ਦੇਰ ਹੈ।
ਅੱਛਾ
ਅਸੀਂ ਉਦੋਂ ਉਦੋਂ ਨਾ ਤੁਹਾਨੂੰ ਇੱਕ ਇੰਟਰਸਟਿੰਗ ਗੱਲ ਦੱਸਦਾ, ਅਸੀਂ ਨਾ ਪਲਾਨਿੰਗ ਕਮਿਸ਼ਨ ਮੀਟਿੰਗਾਂ ਹੁੰਦੀਆਂ ਸੀ, ਅਸੀਂ ਦਿੱਲੀ ਚੰਡੀਗੜ੍ਹੋਂ ਜਹਾਜ਼ ਚੜ੍ਹ ਕੇ ਜਾਂਦੇ ਹੁੰਦੇ ਸੀ, ਬੜੀ ਟੌਰ ਸੀ।
ਅੱਛਾ, ਹਾਂ
ਉੱਥੇ ਜਾ ਕੇ ਫਿਰ ਸ਼ਾਮ ਨੂੰ ਜਦੋਂ ਇੰਡੀਆ ਇੰਟਰਨੈਸ਼ਨਲ ਸੈਂਟਰ 'ਚ ਇਕੱਠੇ ਹੋਣਾ ਨਾ, ਉੱਥੇ ਡਾਕਟਰ ਸਾਹਿਬ ਕਦੇ ਕਦੇ ਡਿਨਰ ਦਿੰਦੇ ਹੁੰਦੇ ਸੀ ਜਦੋਂ ਰਾਤ ਨੂੰ ਰਹਿੰਦੇ ਸੀ।
ਡਾਕਟਰ ਮਨਮੋਹਨ ਸਿੰਘ।
ਮਨਮੋਹਨ ਸਿੰਘ ਸਾਰੇ ਹੱਥ ਮਿਲਾਉਂਦੇ ਸੀ ਜਾ ਕੇ, ਕਈ ਕੁਛ ਸੀਗਾ। ਸਾਨੂੰ ਇਹ ਲੱਗਦਾ ਸੀ ਬਹੁਤ ਅਸੀਂ ਉੱਪਰ, ਤੇ ਬਲਕਿ ਸਾਨੂੰ ਡਾਇਰੈਕਟਰ ਸੀ ਰਿਸ਼ਪਾਲ ਮਲਹੋਤਰਾ, ਉਹ ਉੱਥੇ ਪਲਾਨਿੰਗ ਕਮਿਸ਼ਨ 'ਚ ਜਦੋਂ ਮੀਟਿੰਗ ਸੀ ਨਾ, ਉਹ ਕਿਹਾ ਕਰੇ, Nar Singh, Kesar Singh, start your desi English.
ਅੱਛਾ ਜੀ।
ਅੱਛਾ, ਉਹ ਕਾਰਨ ਕੀ ਸੀ? ਉੱਥੇ ਜਿਹੜੇ ਬੰਦਿਆਂ ਨੂੰ ਅੰਗਰੇਜ਼ੀ ਆਉਂਦੀ ਆ, ਉਹਨਾਂ ਨੂੰ Punjab ਦਾ ਨਹੀਂ ਸੀ ਪਤਾ।
ਹੂੰ
ਜਿਨ੍ਹਾਂ ਨੂੰ Punjab ਦਾ ਪਤਾ ਹੈ, Punjab ਦੇ ਜੜ੍ਹਾਂ ਜਿਨ੍ਹਾਂ ਨੇ Punjab ਦੇ ਪਿੰਡ 'ਚ ਨੇ, ਉਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ।
ਹੂੰ
ਉਹ ਉਹ ਅੰਗਰੇਜ਼ੀ ਘੱਟ ਉਸ ਤਰ੍ਹਾਂ ਨਹੀਂ ਨਾ। ਮੈਂ ਵੀ ਕਿਹਾ, ਮੈਂ ਪਲਾਨਿੰਗ ਕਮਿਸ਼ਨ ਦੇ ਵਿੱਚ ਰਿਪੋਰਟ ਲਿਖਣੀ ਹੈ, ਰਿਸਰਚ ਚੰਡੀਗੜ੍ਹ 'ਚ, ਚੰਡੀਗੜ੍ਹ ਵੀ, ਮੇਰੀ ਅੰਗਰੇਜ਼ੀ ਠੀਕ ਨਹੀਂ ਹੋਣੀ। ਉਹ ਕਹਿੰਦੇ ਤੈਨੂੰ ਅੰਗਰੇਜ਼ੀ ਨਹੀਂ ਸਾਨੂੰ ਚਾਹੀਦੀ, ਸਾਨੂੰ ਗੱਲ ਚਾਹੀਦੀ ਹੈ, ਤੁਹਾਨੂੰ ਤੁਸੀਂ ਗੱਲ ਆਉਂਦੀ ਹੈ ਤੁਹਾਨੂੰ ਕਿ ਨਹੀਂ? ਸਾਨੂੰ ਤੁਹਾਡੀ ਅੰਗਰੇਜ਼ੀ ਨਹੀਂ ਚਾਹੀਦੀ, ਅੰਗਰੇਜ਼ੀ ਬਥੇਰੀ ਦੁਨੀਆ ਨੂੰ ਆਉਂਦੀ
ਡਾਕਟਰ ਸਾਹਿਬ, ਮੈਂ ਮਜ਼ੇਦਾਰ ਤੁਹਾਨੂੰ ਆਪਣੀ ਪਰਸਨਲ ਇੱਕ ਸਟੋਰੀ ਸੁਣਾਉਣਾ, ਇਹਦੇ ਨਾਲ ਰਿਲੇਟ ਕਰਦੀ ਆ ਕਿ ਆਮ ਤੌਰ ਤੇ ਮੈਂ ਆਪਣੇ ਪਰਿਵਾਰ 'ਚ ਵੇਖਦਾ, ਮੇਰੇ ਫਾਦਰ ਵੀ ਪੰਜ ਭਰਾ ਨੇ, ਸਾਰੇ ਫੌਜੀ ਸੀਗੇ, ਤੇ ਸਾਡੇ ਸਭ ਤੋਂ ਛੋਟੇ ਚਾਚਾ ਜੀ ਅਫਸਰ ਬਣ ਗਏ, ਉਹ ਕਰਨਲ ਸੀਗੇ।
ਹੈ। ਹੂੰ ਹਾਂ ਹੂੰ
ਕੁਦਰਤੀ ਆ ਕਿ ਉਹਨਾਂ ਦਾ এনवायरमेंਟ ਸਾਡੇ ਨਾਲੋਂ ਡਿਫਰੈਂਟ ਸੀ, ਚੰਗਾ ਸੀਗਾ, ਤੇ ਉਹ ਚੰਗੇ ਸਕੂਲਾਂ 'ਚ ਪੜ੍ਹਦੇ ਸੀ, ਅਸੀਂ ਤੱਪੜ ਸਕੂਲਾਂ 'ਚ ਪੜ੍ਹਦੇ ਸੀ।
ਹਾਂ
ਅੱਛਾ, ਉਹ ਅੰਗਰੇਜ਼ੀ ਸਕੂਲਾਂ 'ਚ ਪੜ੍ਹਦੇ ਸੀ। ਉਹ ਬੱਚੇ ਜਿਹੜੇ ਆ ਉਹ ਅੱਗੇ ਜਾ ਕੇ ਕਮਿਸ਼ਨ ਲੈ ਗਏ, ਤੇ ਸਾਡੇ ਵਿੱਚੋਂ ਵੀ ਜਿਹੜੇ ਪਿੰਡ 'ਚੋਂ ਪੜ੍ਹ ਕੇ ਆਏ, ਉਹਦੀ ਭੈੜੀ ਐਜੂਕੇਸ਼ਨ ਤੇ ਹੈ ਨਹੀਂ ਸੀ, ਬਹੁਤ ਲੋਕ ਬੜੇ ਤੇ ਪਹੁੰਚੇ ਆ।
ਹੂੰ ਠੀਕ ਹੈ।
ਉਹਦੇ ਵਿੱਚੋਂ ਸਾਡੀ ਭੂਆ ਦੇ ਮੁੰਡੇ ਨੇ, ਸਾਡੇ ਦੂਜੇ ਚਾਚੇ ਦੇ ਮੁੰਡੇ ਵੀ ਕਮਿਸ਼ਨ ਲੈ ਲਿਆ।
ਹਾਂ
ਤੇ ਜਿਹੜਾ ਸਾਡਾ ਪਰਿਵਾਰ ਸ਼ਹਿਰ ਬੈਠਾ ਸੀ, ਸਾਡੇ ਜਿਹੜੇ ਉਹ ਕਜ਼ਨ ਸਾਡੇ ਜਾਂ ਸਾਡੇ ਜਿਹੜੇ ਪਰਿਵਾਰ ਦੇ ਉਹਨਾਂ ਦੇ ਵੱਡੇ, ਉਹ ਕਹਿੰਦੇ ਅਫਸਰ ਬਣ ਤੇ ਗਏ ਪਰ ਲੱਗਦੇ ਤਾਂ ਨਹੀਂ ਨਾ।
ਹਾਂ ਹੂੰ ਹਾਂ ਲੱਗਦੇ ਨਹੀਂ ਹੈਗੇ, ਠੀਕ ਆ, ਜੇ ਵੈਸੇ ਨਹੀਂ ਲੱਗਦੇ।
ਵੀ ਅਫਸਰ ਤਾਂ ਬਣ ਗਏ ਪਰ ਲੱਗਦੇ ਨਹੀਂ ਅਫਸਰ ਹੈਗੇ, ਹੈ ਤਾਂ ਨਹੀਂ ਨਾ ਉਹ ਗੱਲ, ਜਿੱਦਾਂ ਬਟਰ ਬਟਰ ਅੰਗਰੇਜ਼ੀ ਬੋਲਣ।
ਹਾਂ ਅੱਛਾ, ਤੁਹਾਨੂੰ ਸੱਚ ਮਨਮੋਹਨ ਸਿੰਘ ਦੀ ਮੈਂ ਇੱਕ ਗੱਲ ਜ਼ਰੂਰ ਦੱਸਦਾ, ਮਨਮੋਹਨ ਸਿੰਘ ਇੰਨਾ ਸੋਬਰ ਬੰਦਾ ਸੀ, ਹੈਂ। ਮੈਂ ਕਦੇ ਕਦੇ ਸੋਚਦਾ ਨਾ ਵੀ ਇੱਦਾਂ ਵੀ ਬੰਦੇ ਹੁੰਦੇ ਨੇ।
ਹੂੰ
ਉਹ ਸਾਡੀ ਯੂਨੀਵਰਸਿਟੀ ਨੇ ਉਹਨਾਂ ਨੂੰ ਆਨਰੇਰੀ ਡਾਕਟਰੇਟ ਦਿੱਤੀ, ਅਤੇ ਉਸ ਵੇਲੇ ਉਹਨਾਂ ਨੇ ਕੁਛ ਯੂਨੀਵਰਸਿਟੀ ਦੇ ਅਧਿਕਾਰੀ ਸੱਦੇ। ਉਹਨਾਂ ਦਿਨਾਂ 'ਚ ਮੈਂ ਡੀਨ ਲੈਂਗੁਏਜ ਸੀਗਾ, ਮੈਂ ਵੀ ਸੀਗਾ ਵਿੱਚ ਉਹਨਾਂ।
ਹੂੰ
ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਦੇ ਜਿਹੜੇ ਪੁਰਾਣੇ ਪ੍ਰੋਫੈਸਰ ਸਾਥੀ ਸੀ ਨਾ, ਉਹ ਵੀ ਸੱਦੇ ਹੋਏ ਸੀ ਰਿਟਾਇਰਡ।
ਹੂੰ ਹੂੰ ਹੂੰ
ਮਨਮੋਹਨ ਸਿੰਘ ਦੀ ਹੈਰਾਨ ਦੀ ਗੱਲ ਸੀ, ਉਹਨੇ ਜਦੋਂ ਬੈਠੇ ਬੋਲੇ, ਉਹ ਸੰਬੋਧਨ ਸ਼ੁਰੂ ਕੀਤਾ, ਉਹਨਾਂ ਨੇ ਕਿਹਾ ਪ੍ਰੋਫੈਸਰ ਹਰਨਾਮ ਸਿੰਘ ਸ਼ਾਨ, ਜੀ ਐਸ ਗੋਸਲ, ਫਲਾਨਾ ਫਲਾਨਾ ਫਲਾਨਾ, ਅੱਠ ਸੱਤ ਬੰਦਿਆਂ ਦੇ ਨਾਂ ਪਰਸਨਲ ਦਿੱਤੇ।
ਹੂੰ ਹੂੰ
ਅਤੇ ਉਸ ਵੇਲੇ ਉਹ ਬੜੇ ਆਰਾਮ ਨਾਲ ਸੀ। ਫਿਰ ਥੋੜ੍ਹੇ ਜਿਹੇ ਬੰਦੇ ਸੀ ਜਿਹੜੇ ਸੱਠ ਕੁ ਬੰਦੇ ਜਿਨ੍ਹਾਂ ਦੀ ਚਾਹ ਸੀ ਨਾਲ ਪਿੱਛੋਂ, ਬਾਕੀ ਤਾਂ ਵੱਡਾ ਪ੍ਰੋਗਰਾਮ ਤਾਂ ਹੋ ਲਿਆ। ਉੱਥੇ ਇੱਕ ਇਹਨਾਂ ਦਾ ਸਟੂਡੈਂਟ ਸੀ ਸ਼ੇਰਗਿੱਲ, ਪ੍ਰੋਫੈਸਰ ਜੀ ਐਸ ਸ਼ੇਰਗਿੱਲ, ਇਕੋਨਮਿਸਟ ਆ ਵੱਡਾ Punjab ਦਾ। ਉਹ ਉੱਥੇ ਮੈਂ ਖੜ੍ਹਿਆ, ਅਸੀਂ ਬੋਲਣਾ ਸੀ ਡਾਕਟਰ ਸਾਹਿਬ ਨੂੰ ਸਤਿ ਸ਼੍ਰੀ ਅਕਾਲ ਬੁਲਾਉਣੀ ਸੀ ਵੀ ਮਿਲਦੇ ਹਾਂ, ਵੀ ਪਹਿਲਾਂ ਵੱਡੇ ਵੱਡੇ ਬੰਦਿਆਂ ਨੂੰ ਮਿਲਣਾ।
ਹੂੰ
ਮਨਮੋਹਨ ਸਿੰਘ ਉੱਧਰੋਂ ਖੜ੍ਹ ਕੇ ਆ ਕੇ ਨਾ ਦੇਖ ਲਿਆ ਉਹਨੇ ਕਿਤੇ ਸ਼ੇਰਗਿੱਲ ਨੂੰ ਦੇਖਿਆ ਹੋਣਾ, ਮੈਨੂੰ ਤਾਂ ਜਾਣਦੇ ਨਹੀਂ ਸੀ। ਉਹ ਉਹਦੇ ਮੋਢੇ ਤੇ ਹੱਥ ਮਾਰ ਕੇ ਕਹਿੰਦਾ, ਹੋਰ ਫਿਰ ਸ਼ੇਰਗਿੱਲ ਕੀ ਹਾਲ ਆ?
ਹਾਂ।
ਉਹ ਲੋਕ ਹੈਰਾਨ। ਫਿਰ ਉਹ ਗੱਲ ਗੱਲਾਂ ਬਾਤਾਂ ਕਰਨ ਲੱਗ ਗਏ।
ਮਤਲਬ ਵੀ ਉਹਨਾਂ ਦੀ ਜਿਹੜੀ ਰੈਕੋਗਨੀਸ਼ਨ ਸੀ ਲੋਕਾਂ ਪ੍ਰਤੀ, ਉਹਦਾ ਗੈਪ ਨਹੀਂ ਉਹਨਾਂ ਆਉਣ ਤਾਂ ਆਪਣੇ ਚ, ਮਤਲਬ ਇਹ ਕਹਿਣਾ ਚਾਹੁੰਦਾ।
ਜੇ ਰਿਕੋਗਨੀਸ਼ਨ, ਹਾਂ ਨਾ ਨਾ ਬਿਲਕੁਲ। ਅੱਛਾ, ਮੈਨੂੰ ਪੁਲਿਸ ਵਾਲਾ ਪੁੱਛਦਾ ਸਿੰਪਲ ਕੱਪੜੇ, ਕਹਿੰਦਾ ਤੁਸੀਂ ਇੱਥੇ ਖੜ੍ਹੇ ਹੋ? ਮੈਂ ਕਿਹਾ ਡਾਕਟਰ ਸਾਹਿਬ ਨੂੰ ਫੋਟੋ ਖਿਚਾਉਣੀ ਹੈ।
ਹੂੰ।
ਅਸੀਂ ਫਿਰ ਬਾਅਦ ਚੋਂ ਸੋਫੇ ਦੇ ਪਿੱਛੇ ਖੜ੍ਹ ਕੇ।
ਅੱਛਾ ਡਾਕਟਰ ਸਾਹਿਬ ਨਾ, ਡਾਕਟਰ ਸਾਹਿਬ ਦੇ ਤੇ ਆਪਾਂ ਇੰਡੀਪੈਂਡੈਂਟ ਇੱਕ ਪ੍ਰੋਗਰਾਮ ਕਰਾਂਗੇ ਤੁਹਾਡੇ ਨਾਲ, ਮੈਨੂੰ ਪਤਾ ਤੁਹਾਡੀਆਂ ਬਹੁਤ ਨਹੀਂ ਜ਼ਿਆਦਾ, ਮੈਂ ਤੁਹਾਨੂੰ ਫਿਰ ਆਪਣੇ ਟੌਪਿਕ ਵੱਲ ਲੈ ਕੇ ਆਉਣਾ ਚਾਹੁੰਦਾ।
ਹਾਂ ਹਾਂ
ਡਾਕਟਰ ਸਾਹਿਬ, ਇੱਕ ਕਿਤੇ ਨਾ ਕਿਤੇ ਇਹ ਵੀ ਫੈਕਟਰ ਹੈਗਾ ਕਿ ਜਦੋਂ ਅਸੀਂ ਵੀਹ ਸਾਲ ਤੀਹ ਸਾਲ ਪਹਿਲਾਂ ਪ੍ਰਵਾਸ ਤੇ ਵੇਖੋ ਹਮੇਸ਼ਾ ਹੀ ਰਿਹਾ, ਅਸੀਂ ਬਹੁਤ ਥੋੜ੍ਹੀ ਗਿਣਤੀ ਚ ਆਉਂਦੇ ਸਾਂ, ਅਸੀਂ ਪ੍ਰਵਾਸੀ ਆਪਣੇ ਆਪ ਨੂੰ ਸਮਝਦੇ ਸੀਗੇ।
ਹਾਂ ਹੂੰ
ਇੱਥੇ ਆ ਕੇ ਇੱਕ ਤੇ ਅਸੀਂ ਦਬੂ ਕਿਸਮ ਦੇ ਥੋੜ੍ਹੇ ਦੱਬ ਕੇ ਰਹਿੰਦੇ ਸੀ ਕਿ ਇਹਨਾਂ ਦੇ ਮੁਤਾਬਕ ਆਪਣੇ ਆਪ ਨੂੰ ਢਾਲੀਏ, ਜਦੋਂ ਅਸੀਂ ਬਹੁਤਾਤ ਚ ਆ ਗਏ, ਸਾਨੂੰ ਲੱਗਣ ਲੱਗਾ ਯਾਰ ਇਹ ਗੋਰੇ ਸਾਡੇ ਨਾਲੋਂ ਤਗੜੇ ਕਿਤੇ ਕਿਤੇ।
ਹਾਂ ਹਾਂ ਬਿਲਕੁਲ ਬਿਲਕੁਲ, ਸ਼ੁਰੂ ਹਾਂ ਆਹ ਨਹੀਂ ਨਹੀਂ, ਇੱਕ ਵੱਡਾ ਫੈਕਟਰ ਆ, ਮੈਂ ਤੁਹਾਨੂੰ ਦੱਸਦਾ।
ਇਹ ਵੀ ਇੱਕ ਫੈਕਟਰ ਹੈਗਾ। ਹੂੰ
ਤੁਸੀਂ ਬਰਾਮਟਨ ਦੇ ਵਿੱਚ ਲੰਬੜਦਾਰ ਹੋ, ਖੱਬੀ ਖਾਨ ਹੋ।
ਹੂੰ
ਜੇ ਤੁਸੀਂ ਉੱਥੇ ਜਾ ਕੇ ਬਰਲਿੰਗਟਨ ਜਾਓਗੇ ਜਾਂ ਕਿਸੇ ਹੋਰ ਸ਼ਹਿਰ ਜਾਓਗੇ, ਈਵਨ ਗੁਆਲਫ, ਮੈਂ ਉੱਥੇ ਜਿੱਥੇ ਸਾਡੇ ਬੇਟੇ ਨੇ ਕਰ ਲਿਆ ਉੱਥੇ ਗਿਆ, ਉੱਥੇ ਕੁੱਤੇ ਭੌਂਕਦੇ ਸੀ ਮੇਰੀ ਪੱਗ ਦੇਖ ਕੇ, ਕਿਉਂਕਿ ਉੱਥੇ ਉਹਨਾਂ ਨੇ ਨਹੀਂ ਦੇਖਿਆ।
ਹੂੰ ਹੂੰ
ਇਹ ਜਿਹੜਾ ਫਰਕ ਆ ਨਾ, ਦੇਖੋ ਜੇ ਉਹ ਖਿੰਡ ਜਾਣ ਬੰਦੇ, ਫਿਰ ਉਹ ਮਾਈਨੋਰਿਟੀ ਚ ਹੁੰਦੇ। ਕਲਚਰ ਦਾ ਇੱਕ ਸਿਸਟਮ ਹੈ ਜਿਹਨੂੰ ਡਿਫਿਊਜ਼ਨ ਦੀ ਥਿਊਰੀ ਕਹਿੰਦੇ।
ਹੂੰ
ਉਹ ਕਹਿੰਦੇ ਕਿ ਜਦੋਂ ਗਿਣਤੀ ਚ ਆ ਜਾਓਗੇ ਤੇ ਕਲਸਟਰ ਬਣਾ ਲਓਗੇ। ਇਹ ਇੱਥੇ ਹੋ ਰਿਹਾ। ਇੱਕ ਬੰਦਾ ਜਿੱਥੇ ਪੰਜਾਬੀ ਆ ਜਾਣ ਨਾ, ਫਿਰ ਪੰਜਾਬੀ ਆਈ ਜਾਂਦੇ ਨੇ।
ਹੂੰ ਹੂੰ
ਜਿੱਥੇ ਗੁਰਦੁਆਰਾ ਆ ਗਿਆ, ਉੱਥੇ ਸਾਰਿਆਂ ਨੇ ਆ ਜਾਣਾ।
ਤੁਹਾਡੇ ਕਲਸਟਰ ਨੂੰ ਹੀ ਗੈਟੋ ਕਹਿੰਦੇ ਆ ਡਾਕਟਰ ਸਾਹਿਬ?
ਹਾਂ, ਉਹ ਗੈਟੋ ਕਲਸਟਰ।
ਅੱਛਾ।
ਉਹ ਜਿਹੜੇ ਇਸ ਰੂਪ ਚ ਆਉਣਗੇ ਨਾ, ਫਿਰ ਉਹਨਾਂ ਦਾ ਸਾਰਾ ਕੁਝ ਉਹ ਉਹ ਫਿਰ ਘੱਟ ਗ੍ਰਹਿਣ ਕਰਦੇ ਨੇ, ਉਹ ਫਿਰ ਆਪਸ ਵਿੱਚ ਉਹਨਾਂ ਦਾ ਜ਼ਿਆਦਾ ਹੋ ਜਾਂਦਾ।
ਹੂੰ
ਇਹ ਜਿਹੜਾ ਇਹ ਜਦੋਂ ਬਰੋਡ ਕੰਟੈਕਸਟ ਵਿੱਚ ਜਿਹੜੀ ਜਿਹੜਾ ਬਰਾਮਟਨ ਹੋਇਆ, ਜਿਹੜੇ ਇਹਨਾਂ ਦੇ ਸ਼ਹਿਰ ਨੇ, ਈਵਨ ਸਰੀ ਸਰੀ ਬਹੁਤ ਜੀ ਲੱਗਦਾ ਕਿਉਂਕਿ ਜਮਾਂ ਹੀ ਦੇਸੀ ਬੰਦੇ ਨੇ।
ਹੂੰ
ਸੋ ਇਹ ਜਿਹੜਾ ਹੋਰ ਗੱਲ ਆ, ਇਹ ਇਹ ਜਿਹੜੀ ਜਿਹੜੀ ਕਲਚਰ ਦੀ ਅਸਿਮੀਲੇਸ਼ਨ ਹੋਣੀ ਸੀ, ਪੰਜਾਬੀ ਬੱਚਿਆਂ ਨੇ ਇੱਥੇ ਆ ਕੇ ਇੱਥੋਂ ਦੇ ਐਨਵਾਇਰਮੈਂਟ ਨੂੰ ਗ੍ਰਾਸਪ ਕਰਨਾ ਸੀ, ਇੱਥੇ ਦੀ ਅੰਗਰੇਜ਼ੀ ਨੂੰ ਸਮਝਣਾ ਸੀ, ਇੱਥੋਂ ਦੇ ਬਿਹੇਵੀਅਰ ਪੈਟਰਨ ਨੂੰ ਸਮਝਣਾ ਸੀ, ਇੱਥੋਂ ਦੀ ਕਲੀਨਲੀਨੈਸ ਨੂੰ ਸਮਝਣਾ ਸੀ। ਇਹ ਇਹਦੀ ਥਾਂ ਤੇ ਇਹਨਾਂ ਨੇ ਫੱਕੀਆਂ ਉਡਾਉਣੀਆਂ ਸ਼ੁਰੂ ਕਰਤੀਆਂ ਕਿ ਕੋਈ ਗੱਲ ਨਹੀਂ ਹੈ, ਗੰਦ ਪਾਉਣਾ ਆਪਣਾ ਕੰਮ ਆ, ਆਪਾਂ ਇਹੀ ਕਰਦੇ ਹੁੰਦੇ ਹਾਂ।
ਹੂੰ ਹੂੰ
ਉਹ ਇੱਕ ਜੁਗਤੂ ਨਾਵਲ ਆ ਸਾਧੂ ਸਿੰਘ ਬਨਿੰਗ ਦਾ, ਉਹਦੇ 'ਚ ਇੱਕ ਗੱਲ ਆਉਂਦੀ ਹੈ, ਉਹ ਪੰਜਾਬੀਆਂ ਨੂੰ ਸੱਦਦੇ ਨੇ, ਉਹ ਕਹਿੰਦਾ ਵੀ ਇੱਥੇ ਨਾ ਖਾਸਾ ਸਾਰਾ ਗੰਦ ਪਾ ਕੇ ਰੱਖਣਾ ਤਾਂ ਕਿ ਫੀਲਿੰਗ ਲੈ ਸਕਣ Punjab ਦੀ। ਉਹਦੇ 'ਚ ਇੱਕ ਸੀਨ ਆਉਂਦਾ ਵੀ ਉਹ ਇਸ ਕਰਕੇ ਜਿਹੜੀ ਇਹ ਫੀਲਿੰਗ ਆ ਨਾ ਕਿ ਅਸੀਂ Punjab ਦੇ ਬੰਦੇ ਹੁੰਦੇ ਹਾਂ, ਇਹ ਗਲਤ ਆ।
Punjab ਦੀ ਫੀਲਿੰਗ ਲੈ ਸਕਾ,
ਇਹ ਇਸ ਨੂੰ ਵੀ ਜਦੋਂ ਤੁਸੀਂ ਸੱਭਿਅਕ ਸਮਾਜ 'ਚ ਆ ਗਏ, ਸੱਭਿਅਕ ਨਹੀਂ, ਸੱਭਿਅਕ ਤੇ ਨਾ ਸੱਭਿਅਕ ਕੁਛ ਨਹੀਂ ਹੁੰਦਾ। ਸਾਡਾ ਆਪਣਾ ਇੱਕ ਕਲਚਰਲ ਸਾਡੇ ਨੋਰਮਸ ਨੇ, ਇੱਕ ਇੱਥੇ ਦੇ ਨੇ। ਜੇ ਤੁਸੀਂ ਇੱਥੇ ਨਹੀਂ, ਵੈਲਿਊ ਨਹੀਂ ਡਿਫਰੈਂਟ, ਕਲਚਰਲ ਬਿਹੇਵੀਅਰ ਦੇ ਪੈਟਰਨ ਡਿਫਰੈਂਟ ਨੇ।
ਮਤਲਬ ਕਲਚਰਲ ਵੈਲਿਊ ਡਿਫਰੈਂਟ ਨੇ। ਅੱਛਾ ਜੀ।
ਜਿਵੇਂ ਆਪਾਂ ਗੱਲਾਂ ਕਰਦੇ ਹਾਂ, ਜਦੋਂ ਗੋਰੇ ਦੇਖਣਗੇ ਉਹ ਕਹਿਣਗੇ ਵੀ ਇਹ ਤਾਂ ਇਹ ਤਾਂ ਲੜ ਰਹੇ ਨੇ।
ਹੂੰ
ਮੇਰੇ ਨਾਲ ਥਿਓਡੋਰ ਚੈਨਨ ਚਲਿਆ ਗਿਆ, ਜਿਹੜੇ ਮੈਂ ਤੁਹਾਨੂੰ ਉਹਦੀ ਦੱਸੀ ਹੈ ਜਿਹਦੀ ਉਹ ਕਿਤਾਬ ਹੈ ਪੈਜੈਂਟ ਐਂਡ ਪੈਜੈਂਟ ਸੋਸਾਇਟੀ, ਉਹ ਮਾਨਚੈਸਟਰ ਯੂਨੀਵਰਸਿਟੀ ਦਾ ਸੋਸ਼ੀਓਲੋਜੀ ਦਾ ਹੈੱਡ ਸੀ। ਉਹ ਮੈਨੂੰ ਕਹਿੰਦਾ ਬੱਸ 'ਚ, ਕਿਉਂਕਿ ਮੇਰੇ ਕੋਲ ਹੋਰ ਕੋਈ ਸਾਧਨ ਨਹੀਂ ਸੀ, ਉਹ ਉਹਨੇ ਜਾਣਾ ਸੀ ਪਿੰਡ ਦੇਖਣ, ਮੈਂ Punjab ਦੇ ਪਿੰਡਾਂ ਜਾਣਾ।
ਹੂੰ
ਮੈਨੂੰ ਕਹਿੰਦਾ ਲੜਦੇ ਨੇ? ਮੈਂ ਕਿਹਾ ਨਹੀਂ, ਇਹ ਪਿਆਰ ਕਰਦੇ ਨੇ। ਉਹ ਫਤਿਹਗੜ੍ਹ ਸਾਹਿਬ ਗੁਰਦੁਆਰੇ ਚਲੇ ਗਏ, ਉੱਠੇ ਨਾ ਉੱਥੋਂ, ਕਹਿੰਦਾ ਬੜੀ ਸ਼ਾਂਤੀ ਹੈ।
ਹੂੰ ਹੂੰ
ਮੈਂ ਦੇਖੋ ਉਹ ਗੋਰੇ ਨੂੰ ਕੋਈ ਸੰਗੀਤ ਦਾ ਉਹਨੂੰ, ਪਰ ਉਹਨੂੰ ਇਹ ਪਤਾ ਸੀ ਕਿ ਇਹ ਜਿਹੜਾ ਸਪਿਰਚੁਅਲ ਜਿਹੜਾ ਕੋਈ ਸਿੰਗਿੰਗ ਆ, ਤੇ ਉੱਥੇ ਬੈਠਾ ਰਿਹਾ।
ਹੂੰ
ਮੈਂ ਕਿਹਾ ਹੁਣ ਜਾਣਾ ਆਪਾਂ ਨੇ।
ਹੂੰ
ਅੱਛਾ, ਉਹ ਮੈਂ ਨਹੀਂ, ਹਾਂ, ਉਹ ਉਹ ਉਹਨੂੰ ਜਾਤ ਪਾਤ ਬਾਰੇ ਪਤਾ ਸੀ।
ਉਹ ਫਿਰ ਉਸ ਐਨਵਾਇਰਮੈਂਟ ਚ ਆਉਣ ਤੋਂ ਡਰਦਾ ਹੋਣਾ ਵੀ ਇੱਥੇ ਸ਼ੋਰ ਵਾਲੇ। ਹੂੰ
ਵਿਹੜੇ ਗਿਆ, ਕਹਿੰਦਾ ਮੈਨੂੰ ਉੱਧਰ ਲੈ ਕੇ ਜਾ। ਮੈਂ ਸਾਰੇ ਘੁਮਾਇਆ ਉਹਨੂੰ, ਉਹ ਬੜਾ ਹੈਰਾਨ ਹੋਇਆ।
ਅੱਛਾ।
ਉਹ ਉਹ ਫਿਰ ਮੈਂ ਉਹਨੂੰ ਕਿਹਾ, ਕੋਈ ਮੰਜਾ ਸੀ, ਉਹ ਤੇ ਡਿਜ਼ਾਈਨ ਬਣੇ ਸੀ, ਮੈਂ ਕਿਹਾ ਇਹ ਜਿਹੜਾ ਹੁੰਦਾ ਨਾ ਫੋਕਲੋਰ, ਰਫ ਟਫ ਹੁੰਦਾ। ਕਹਿੰਦਾ, "ਨੋ, ਨਾਟ ਐਟ ਆਲ, ਇਹਦੀ ਆਪਣੀ ਸੋਫਿਸਟੀਕੇਸ਼ਨ ਹੁੰਦੀ ਹੈ।" ਉਹ ਦੇਖੋ, ਮੈਂ ਹਾਲਾਂਕਿ ਉਦੋਂ ਸਟੂਡੈਂਟ ਸੀ, ਮੈਂ ਹੈਰਾਨ ਰਹਿ ਗਿਆ।
ਹੂੰ
ਜਿਹੜਾ ਬੰਦਾ ਇਦਾਂ ਸੋਸ਼ੀਓਲੋਜਿਸਟ ਆ, ਉਹਨੂੰ ਉਹਦੀ ਨਜ਼ਰੇ ਹੋਰ ਆ। ਇੱਕ ਪੁਲੀ ਤੇ ਲਿਖਿਆ ਸੀ ਪੀ ਐਸ ਯੂ, ਮੈਨੂੰ ਕਹਿੰਦਾ, "Is it a Maoist organization?"
ਹੂੰ ਹੂੰ ਓ ਅੱਛਾ, ਬਿਨਾਂ ਬਿਨਾਂ ਇਹ ਜਾਣਿਆ ਕਿ ਉਹਦੀ ਐਫੀਲੀਏਸ਼ਨ ਕਿੱਥੇ ਆ,
ਹਾਂ, ਦੇਖ ਲਓ।
ਨਾਂ ਤੋਂ ਹੀ।
ਹਾਂ, ਤੇ ਉਹਨੂੰ ਨਹੀਂ, ਉਹਨੂੰ ਇਹ ਤਾਂ ਪਤਾ ਸੀ ਵੀ ਇੱਥੇ Punjab ਸਟੂਡੈਂਟ ਯੂਨੀਅਨ, ਕਿਉਂਕਿ ਉਹਦੇ ਉਹਦੇ ਅੰਡਰ ਨਾ ਬੰਬੇ ਦੇ ਕੁਝ ਬੰਦਿਆਂ ਨੇ ਰਿਸਰਚ ਕੀਤੀ ਹੋਈ ਸੀ ਲੇਬਰ ਉਹਦੇ ਤੇ, ਉਹਨੂੰ Punjab, ਹਾਂ, ਇਸ ਕਰ
ਹੂੰ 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 ਆ ਫਿਰ ਉਹਨੂੰ ਪੀ ਐਸ ਯੂ ਆਰ ਸਮਝ ਹੋਏਗੀ ਥੋੜੀ ਜਿਹੀ। ਅੱਛਾ ਡਾਕਟਰ ਸਾਹਿਬ, ਮੈਂ ਹੁਣ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵਾਂ, ਜੇ ਆਪਾਂ ਮੁੜ ਕੇ ਇੱਥੇ ਆਈਏ, ਜਿੱਦਾਂ ਹੁਣ ਸਾਡੇ ਬਰੈਂਪਟਨ ਜਾਂ ਆਲੇ ਦੁਆਲੇ ਜਿੱਥੇ ਅਸੀਂ ਬਹੁਤਾਤ 'ਚ ਹਾਂ, ਜਿੱਥੋਂ ਦੀ ਅਸੀਂ ਰੋਣਾ ਰੋਂਦੇ ਹਾਂ ਕਿ ਅੱਗੇ ਵਰਗਾ ਕੈਨੇਡਾ ਨਹੀਂ ਰਿਹਾ, ਅਸੀਂ ਰਹਿਣ ਨਹੀਂ ਦਿੱਤਾ, ਉਹ 'ਚ ਅਸੀਂ ਤੁਸੀਂ ਸਾਰੇ ਸ਼ਾਮਲ ਹਾਂ, ਬੱਚਿਆਂ ਨੂੰ ਅਸੀਂ ਕਹਿ ਦਿੰਦੇ ਹਾਂ, ਪਰ ਜਿਹੜਾ ਇਹ ਮਾਈਂਡ ਸੈਟ ਹੈ ਜਿਹੜਾ ਨਵੇਂ ਬੱਚਿਆਂ ਦਾ, ਛੋਟੇ ਬੱਚਿਆਂ ਦਾ, ਜਿਹੜਾ ਕ੍ਰਿਮੀਨਲ ਟਾਈਪ ਹੈ, ਮੈਨੂੰ ਯਾਦ ਹੈ ਪੰਦਰਾਂ ਵੀਹ ਸਾਲ ਪਹਿਲਾਂ ਕੋਈ ਸਰਦਾਰ ਜਾਂ ਕੋਈ ਪਾਰਕ 'ਚ ਇੱਧਰੋਂ ਜਾਂਦੇ ਇੱਕ ਦੂਜੇ ਨੂੰ ਫਤਿਹ ਬੁਲਾਉਂਦੇ, ਸਤਿ ਸ਼੍ਰੀ ਅਕਾਲ ਬੁਲਾਉਂਦੇ ਸੀ।
ਨਹੀਂ ਹੂੰ
ਹੁਣ ਵਾਲਾ ਜਿਹੜਾ ਮਾਈਂਡ ਸੈਟ ਆ ਉਹ ਨਾ ਤੇ ਰਿਸਪੈਕਟਫੁਲ ਬਿਹੇਵੀਅਰ ਆ, ਰਾਦਰ ਕ੍ਰਿਮੀਨਲ ਮਾਈਂਡਸੈਟ ਹੋ ਗਿਆ ਬੱਚਿਆਂ ਦਾ, ਜਿਹਦੇ 'ਚ ਗੈਂਗਵਾਰ ਵਾਲੀਆਂ ਗੱਲਾਂ ਹੁੰਦੀਆਂ, ਤੁਸੀਂ ਕਿਹਾ ਉਹ 'ਚ ਸਾਡੇ ਗੀਤ ਸੰਗੀਤ ਦਾ ਅਸਰ ਆ, ਦੂਜੇ ਪਾਸੇ ਜਿੱਦਾਂ ਚੋਰੀਆਂ ਚੋਰੀਆਂ ਵਾਲਾ ਕੰਮ ਸ਼ੁਰੂ ਹੋ ਗਿਆ, ਕਾਰਾਂ ਖੋਹ ਲੈਣ ਵਾਲਾ ਕੰਮ ਸ਼ੁਰੂ ਹੋ ਗਿਆ, ਜਿਹੜੀ ਜੋ ਗੈਂਗਸਟਰ ਕਲਚਰ ਆ, ਆਪਣੇ ਆਪ ਨੂੰ ਇਦਾਂ ਦਾ ਦਿਖਾਉਣਾ ਕਰਨਾ, ਇਹਦੇ ਪਿੱਛੇ ਕਿਉਂ ਮਾਨਸਿਕਤਾ ਸਾਡੀ ਬਦਲੀ?
ਹਾਂ ਹੂੰ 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 ਇਹ ਇਹਦੇ ਪਿੱਛੇ
ਇਹਦੇ ਇਹਦੇ ਪਿੱਛੇ ਇਕੱਲੇ ਗਾਉਣ ਵਾਲਿਆਂ ਦਾ ਕਸੂਰ ਤੇ ਨਹੀਂ ਕੱਢ ਸਕਦੇ ਆਪਾਂ, ਇਹਦੇ ਪਿੱਛੇ ਕੀ ਕਾਰਨ ਹੋ ਗਏ?
ਨਹੀਂ, ਇਹਦੇ ਇਹਦੇ ਪਿੱਛੇ ਆ ਜਿਹੜੀ ਉਹ ਜਿੱਥੋਂ ਉਹ ਗਰੋ ਕਰਕੇ ਆਏ ਨੇ ਅਠਾਰਾਂ ਸਾਲ ਦੇ, ਉਸ ਗਰੋਥ ਵਿੱਚ ਬਹੁਤ ਸਾਰੀਆਂ ਗੜਬੜਾਂ ਨੇ।
ਹੂੰ
ਉਹਨਾਂ ਨੂੰ ਮਾਨਸਿਕ ਤੌਰ ਤੇ ਉਸ ਕੰਮ ਲਈ ਤਿਆਰ ਨਹੀਂ ਕੀਤਾ ਗਿਆ। ਉੱਠੇ ਸਕੂਲਾਂ 'ਚ ਮੌਜਾਂ ਕਰਦੇ ਸੀ, ਪੈਂਪਰ ਕੀਤੇ ਹੋਏ ਸੀ ਵੀ ਮਾਂ ਨੇ ਸਾਰਾ ਕੁਝ ਕਰਨਾ, ਪਿਓ ਨੇ ਸਾਰਾ ਕੁਝ ਕਰਨਾ।
ਹੂੰ
ਉਹਨਾਂ ਤਾਂ ਕਦੇ ਪਾਣੀ ਦਾ ਗਲਾਸ ਨਹੀਂ ਪੀਤਾ। ਸਾਡੇ ਬੇਟੇ ਨੇ ਨਹੀਂ ਸੀ ਪੀਤਾ, ਚੰਡੀਗੜ੍ਹ ਰਹਿੰਦੇ ਸੀ, ਇੱਥੇ ਆ ਕੇ ਲੱਗਿਆ ਕੰਮ ਕਰਨ, ਕਿਚਨ 'ਚ ਵੀ ਲੱਗਿਆ ਹੁੰਦਾ।
ਹੂੰ ਹੂੰ
ਪਰ ਸਵਾਲ ਇਹ ਆ ਕਿ ਉਹ ਜਿਹੜਾ ਬਦਲਾਅ ਆ, ਉਹਦੇ ਜਾਂ ਤੇ Punjab 'ਚੋਂ ਉਹਨਾਂ ਦੀ ਇਸ ਤਰ੍ਹਾਂ ਦੀ ਟ੍ਰੇਨਿੰਗ ਹੋਵੇ, ਜਾਂ ਇੱਥੇ ਹੁਣ ਵੀ ਇਸ ਵੇਲੇ ਵੀ ਕੈਨੇਡਾ ਨੂੰ ਇਸ ਗੱਲ ਦੀ ਬਹੁਤ ਲੋੜ ਆ ਕਿ ਪੰਜਾਬੀ ਬੱਚਿਆਂ ਦੀ ਜਿਹੜੀ ਕਾਉਂਸਲਿੰਗ ਹੋਵੇ, ਕਿਉਂਕਿ ਜਦੋਂ ਇਕਨੋਮਿਕ ਪ੍ਰੈਸ਼ਰ ਹੁੰਦੇ ਪੈਂਦੇ ਨੇ, ਉਹ ਸਮਗਲਿੰਗ 'ਚ ਜਾਂਦੇ ਨੇ, ਚੋਰੀਆਂ 'ਚ ਜਾਂਦੇ ਨੇ, ਤੇ ਜਦੋਂ ਹੌਂ 'ਚ ਆਉਂਦੇ ਨੇ, ਉਹ ਇੱਕ ਦੂਜੇ ਨੂੰ ਮਤਲਬ ਚੱਕ ਦਿੰਦੇ ਨੇ ਤੇ ਲੜ ਪੈਂਦੇ ਨੇ।
ਹੂੰ
ਤੇ ਉਹ ਸਾਰਾ ਕੁਝ ਜਿਹੜੇ ਇਹ ਇਹ ਇਹਨਾਂ ਦੀ ਸਭ ਕਾਸੇ ਦੀ ਜੜ ਇੱਕੋ ਥਾਂ ਹੈ ਕਿ ਭਾਈ ਜਿਹੜੀ ਗੁਰੂ ਨਾਨਕ ਨੇ ਬਾਬੇ ਨੇ ਕਿਹਾ ਵੀ ਕਿਰਤ ਕਰੋ ਨਾਮ ਜਪੋ, ਜਦ ਨਾਮ ਨਾ ਜਪੋ, ਘੱਟੋ ਘੱਟ ਆਪਣਾ ਕੰਮ ਤੇ ਕੰਮ ਛੇਤੀ ਅਮੀਰ ਹੋਣ ਦੀ ਜਿਹੜੀ ਲੋੜ ਆ।
ਕੰਮ ਤੇ ਕਰਨਾ ਛੱਡ ਨਾ ਛੱਡੋ।
ਹੁਣ ਕੀ ਆ, ਆਹ ਜਿਹੜੇ ਮੁੰਡੇ ਫੜ ਰਹੇ ਹੋ ਰਹੇ ਨੇ, ਉਹ ਕੀ ਆ ਕਿ ਕੰਪਨੀਆਂ ਵੱਡੀਆਂ ਨੇ, ਡਰਾਈਵਰ ਤੋਰੇ ਹੁੰਦੇ ਨੇ, ਡਰਾਈਵਰਾਂ ਨੂੰ ਪਤਾ ਨਹੀਂ ਹੁੰਦਾ ਜਾਂ ਪਤਾ ਹੁੰਦਾ ਵੀ ਹੋਊਗਾ, ਉਹ ਛੇਤੀ ਅਮੀਰ ਹੋਣ ਦੇ ਚੱਕਰ ਵਿੱਚ ਹਥਿਆਰਾਂ ਦੇ ਵਿੱਚ ਵੀ ਪੰਜਾਬੀ ਹੋਣ, ਚੋਰੀਆਂ 'ਚ ਵੀ ਪੰਜਾਬੀ, ਨਸ਼ਿਆਂ 'ਚ ਵੀ ਪੰਜਾਬੀ, ਗੈਂਗਵਾਰ 'ਚ ਪੰਜਾਬੀ, ਸਾਰੇ ਝਗੜਿਆਂ 'ਚ ਪੰਜਾਬੀ, ਓਪਨ ਥਾਵਾਂ 'ਤੇ ਜਾ ਕੇ ਜਲੂਸ ਕੱਢਣਾ ਆਪਣਾ, ਜਿਹਨੂੰ ਗੋਰੇ ਜਲੂਸ ਹੀ ਸਮਝਦੇ ਨੇ, ਉੱਥੇ ਪੰਜਾਬੀ।
ਹੂੰ
ਇਹ ਇਹ ਕਿਉਂ ਹੋਇਆ?
ਹੂੰ ਹੂੰ
ਇਹਦਾ ਹੁਣ ਨਤੀਜਾ ਪਤਾ ਕੀ ਨਿਕਲ ਰਿਹਾ ਕਿ ਪੰਜਾਬੀ ਹਿੱਟ ਲਿਸਟ ਤੇ ਆ ਗਏ। ਯਾਨੀ ਸਾਡੀ, ਅੱਛਾ, ਇੱਕ ਤਾਂ ਵੱਡੀ ਗੱਲ ਇਹ ਆ ਕਿ ਪੰਜਾਬੀ ਕਮਿਊਨਿਟੀ ਪੱਗਾਂ ਕਰਕੇ, ਡਰੈਸ ਕੋਡ ਕਰਕੇ ਪਛਾਣੀ ਜਾਂਦੀ ਹੈ।
ਪਛਾਣੀ ਜਾਂਦੀ ਆ।
ਦੂਸਰਾ ਹੈ ਹੀ ਕਿਉਂਕਿ ਜਿਹੜੇ ਪ- ਦੇਖੋ, ਤੁਸੀਂ ਕਦੇ ਸੜਕਾਂ ਤੇ ਤੇ ਪਾਰਕਾਂ 'ਚ ਦੇਖੋ, ਬਜ਼ੁਰਗ ਹੈ, ਤੁਹਾਨੂੰ ਹੋਰ ਕੋਈ ਦਿਖਦੇ ਨੇ? ਗੋਰੇ ਦਿਸਦੇ ਨੇ?
ਹੂੰ ਨਹੀਂ ਦੇ ਬਿਲਕੁਲ।
ਕਾਲੇ ਦਿਸਦੇ ਨੇ?
ਹੂੰ
ਅਸੀਂ ਉੱਥੇ ਭਾਈਚਾਰਿਆਂ 'ਚੋਂ ਆਏ ਹਾਂ। ਸਾਡੀ ਤਾਂ ਰੋਟੀ ਨਹੀਂ ਹਜਮ ਹੁੰਦੀ ਜਿੰਨੇ ਚਿਰ ਚਾਰ ਬੰਦੇ ਨਾਲ ਅਸੀਂ ਗੱਲਬਾਤ ਕਰੀਏ।
ਹੂੰ
ਅਸੀਂ ਪਾਰਕਾਂ 'ਚ ਬੈਠਦੇ ਹਾਂ। ਜਿਹੜੇ ਬਜ਼ੁਰਗ ਸੀ ਉਹ ਸਿਆਣੇ ਹੁੰਦੇ ਸੀ, ਉਹ ਠੀਕ ਢੰਗ ਨਾਲ ਬੈਠਦੇ ਸੀ। ਪਰ ਜਿਹੜੇ ਨਵੇਂ ਬੱਚੇ ਜੀ ਤੁਸੀਂ ਕਿਹਾ, ਇਹਨਾਂ ਨੂੰ ਸਿਖਾਇਆ ਹੀ ਨਹੀਂ ਗਿਆ ਕਿ ਇੱਜ਼ਤ ਕਰਨੀ ਹੈ ਵੱਡਿਆਂ ਦੀ, ਆਗਿਆ ਮੰਨਣੀ ਹੈ। ਅੱਗੇ ਘਰਾਂ 'ਚ ਸੇਵਾ ਕਰਨ, ਇਹ ਇਹ ਸੇਵਾ ਦਾ ਕਨਸੈਪਟ ਆਇਆ ਤੇ ਸਿੱਖ ਧਰਮ 'ਚੋਂ ਹੀ ਆ ਕਿ ਸੇਵਾ ਕਰਨੀ ਹੈ, ਸਤਿਕਾਰ ਕਰਨਾ ਹੈ। ਵੱਡਿਆਂ ਦੇ ਮੂਹਰੇ ਬੋਲਦੇ ਹੀ ਨਹੀਂ ਸੀ। ਜੇ ਵੱਡਾ ਗਲਤ ਵੀ ਹੈ ਤਾਂ ਆਪਣੇ ਸਾਨੂੰ ਤਾਂ ਕੁੱਟ ਪੈਂਦੀ ਰਹੀ ਹੈ।
ਹੂੰ
ਉਹ ਉਹ ਜਿਹੜੀ ਸਥਿਤੀ ਆ ਨਾ, ਹੁਣ ਬੱਚੇ ਗੋ ਇੱਧਰ ਜਿਹੜੇ ਬੱਚੇ ਨੇ ਉਹ ਨਹੀਂ ਕੁਝ ਵੀ ਕਹਾਉਂਦੇ।
ਪਰ ਡਾਕਟਰ ਸਾਹਿਬ, ਤੁਸੀਂ ਇੱਕ ਪਾਸੇ ਕਹਿ ਰਹੇ ਹੋ ਵੀ ਪੈਂਪਰਿੰਗ ਕੀਤਾ, ਬੱਚਾ ਪਾਣੀ ਦਾ ਗਲਾਸ ਆਪ ਨਹੀਂ ਲੈਂਦੇ, ਉਹਨਾਂ ਨੂੰ ਆਪਾਂ ਇਦਾਂ ਦੀ ਫੈਸਿਲਿਟੀ ਦਿੱਤੀ। ਦੂਜੇ ਪਾਸੇ ਜਦੋਂ ਬੱਚਾ ਇੱਥੇ ਆਉਂਦਾ ਤੇ ਆਪਣੇ ਮਾਪਿਆਂ ਨੂੰ ਇਹ ਵੀ ਤੇ ਵੇਖਦਾ ਨਾ ਕਿ ਮੇਰੇ ਮਾਪੇ ਨੇ ਹੁਣ ਜ਼ਮੀਨ ਗਹਿਣੇ ਪਾਈ ਆ, ਬੈਂਕ ਤੋਂ ਲੋਨ ਲਿਆ, ਤੇ ਉਹ ਆ ਕੇ ਜਿਹੜਾ ਵਾ ਉਹਨੂੰ ਉਹ ਜਿਹੜੀ ਵਰੀ ਹੁੰਦੀ ਹੈ, ਚਿੰਤਾ ਹੁੰਦੀ, ਉਹ ਚੋਂ ਕਿੱਦਾਂ ਮੁਕਤ ਹੋ ਜਾਂਦਾ ਕਿ ਉਹ ਚੋਰੀਆਂ ਵਾਲੇ ਪਾਸੇ ਤੁਰ ਪੈਂਦਾ?
ਹਾਂ ਬਿਲਕੁਲ। ਨਹੀਂ, ਉਹ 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 ਉਹਦੇ ਉਹ ਮੂੰਹ
ਉਹਨੂੰ ਇਹ ਨਹੀਂ ਲੱਗਦਾ ਕਿ ਮੇਰੇ ਮਾਪੇ ਜਿਹੜੇ ਆ ਉਹ ਟੰਗੇ ਜਾਣਗੇ, ਉਹਨਾਂ ਦਾ ਕੀ?
ਨਹੀਂ ਨਹੀਂ, ਇਹ ਉਮਰ ਉਹ ਆ ਜਿਸ ਵੇਲੇ ਮੈਂ ਮੈਂ ਤੁਹਾਨੂੰ ਦੱਸਦਾ, ਜਿਸ ਵੇਲੇ ਅਸੀਂ Punjab ਸਟੂਡੈਂਟ ਯੂਨੀਅਨ ਚ ਆਏ ਹਾਂ ਸੱਤਰ ਇਕਹੱਤਰ ਚ, ਉਦੋਂ ਸਾਨੂੰ ਐਂ ਲੱਗਦਾ ਸੀ ਵੀ ਬਸ ਸ਼ਹਿਰਾਂ ਵਾਲਿਆਂ ਨੂੰ ਪਿੰਡਾਂ ਵਾਲਿਆਂ ਨੇ ਇਨਕਲਾਬ ਲਿਆਉਣਾ, ਸ਼ਹਿਰਾਂ ਨੂੰ ਘੇਰ ਲੈਣਾ ਤੇ ਜਿਹੜੀ ਰਾਜਸੀ ਸੱਤਾ ਉਹ ਬੰਦੂਕ ਦੀ ਨਾਲੀ ਚੋਂ ਨਿਕਲਦੀ ਹੈ।
ਨਹੀਂ, ਹੁਣ ਦੱਸਦੇ ਹੀ ਸਕੂਲਿੰਗ ਹੀ ਇਹ ਹੁੰਦੀ ਸੀ ਨਾ ਉਹਨਾਂ ਦਾ। ਹਾਂ।
ਜਦ ਮੈਂ ਫੋਕਲੋਰ ਚ ਗਿਆ, ਮੈਨੂੰ ਸਾਨੂੰ ਕਾਮਰੇਡ ਹੀ ਸਮਝਾਉਂਦੇ ਸੀ ਕਿ ਹਰਾਵਲ ਦਸਤਾ ਹੁੰਦਾ, ਉਹਦੀ ਇੱਕ ਵਿਚਾਰਧਾਰਾ ਹੁੰਦੀ ਹੈ।
ਹੂੰ
ਜਦ ਮੈਂ ਗਿਆ, ਉਹ ਸਾਡੇ ਬੋਲੀਆਂ ਵਾਲਿਆਂ ਕੋਲ ਟੱਪ ਜਿਹੜੇ ਸਾਂਝੀ ਸੀਰੀ, ਅਮਲੀ ਠਮਲੀ ਸਭ, ਉਹਨਾਂ ਦੀ ਵਿਚਾਰਧਾਰਾ ਹੀ ਹੋਰ ਸੀ।
ਹੂੰ ਹੂੰ
ਫਿਰ ਸਮਝ ਲੱਗੀ ਕਿ ਵਿਚਾਰਧਾਰਾ ਐਂ ਉੱਪਰ ਨਹੀਂ ਪਈ ਹੁੰਦੀ।
ਹੂੰ ਹੂੰ
ਵਿਚਾਰਧਾਰਾ ਨੂੰ ਸਮਝਣ ਲਈ ਮਾਰਕਸਵਾਦ ਤੋਂ ਬਿਨਾਂ ਹੋਰ ਵੀ ਖਾਸਾ ਪੜ੍ਹਨ ਦੀ ਲੋੜ ਪੈਂਦੀ ਹੈ।
ਜੜ੍ਹਾਂ 'ਚ ਜਾਣਾ ਪਊ।
ਇਸ ਕਰਕੇ ਜਿਹੜੀ ਇਹ ਹੈ ਨਾ ਕਿ ਇਹ ਇੱਕ ਦਿਨ ਦਾ ਪ੍ਰੋਸੈਸ ਨਹੀਂ ਹੈ। ਹੁਣ ਬੱਚੇ ਡਰ ਵੀ ਗਏ ਨੇ, ਇਹ ਵੀ ਤੁਸੀਂ ਦੇਖੋ, ਤੁਸੀਂ ਦੇਖੋਗੇ ਆ ਜਿਹੜਾ ਹੁਣ ਜਦੋਂ ਦੇ ਇਹਨਾਂ ਨੇ ਰੂਲ ਬਦਲਣੇ ਸ਼ੁਰੂ ਕੀਤੇ ਨੇ, ਹੁਣ ਘਟ ਗਿਆ।
ਹੂੰ
ਆ ਪਿਛਲੇ ਦਿਨੀ ਆ ਨਵੇਂ ਸਾਲ ਆਇਆ।
ਪਰ ਵੀਡੀਓ ਤੇ ਡਾਕਟਰ ਸਾਹਿਬ ਰੋਜ਼ ਆ ਜਾਂਦੀਆਂ ਡਾਂਗ ਸੋਟੇ ਦੀਆਂ, ਮੈਨੂੰ ਕਹਿੰਦਾ ਹਫਤੇ 'ਚ ਚਾਰ ਆ ਜਾਂਦੀਆਂ ਘੱਟੋ ਘੱਟ।
ਨਹੀਂ, ਪਰ ਉਹ ਤਾਂ ਗੋਰੇ ਵੀ ਬਹੁਤ ਸਾਰੀਆਂ ਵੀਡੀਓ ਪਾ ਰਹੇ ਨੇ ਆਪਣੇ ਖਿਲਾਫ।
ਉਹ ਬਹੁਤ ਪੈ ਰਹੀਆਂ ਇੱਦਾਂ ਦੀਆਂ, ਖਾਸ ਕਰਕੇ ਜਿਹੜੇ ਡਾਕਟਰ ਸਾਹਿਬ ਹੁਣ ਮੈਂ ਇੱਥੇ ਆਉਣਾ ਚਾਹੁੰਦਾ ਸੀ ਤੁਹਾਡੇ ਕੋਲ, ਹੁਣ ਆਪਾਂ ਸਮਾਂ ਵੀ ਆਪਣਾ ਕਾਫੀ ਹੋ ਗਿਆ, ਮੈਂ ਦੋ ਤਿੰਨ ਚੀਜ਼ਾਂ ਹੀ ਹੋਰ ਕਰਨੀਆਂ ਤੁਹਾਡੇ ਨਾਲ।
ਇਹਦੇ ਨਾਲ ਕੀ ਹੋਏਗਾ? ਹਾਂਜੀ,
ਇੱਕ ਤਾਂ ਮੈਂ ਤੁਹਾਨੂੰ ਇਹ ਕਰਨੀ ਚਾਹੁੰਦਾ ਕਿ ਸਾਡੇ ਵਿਰੁੱਧ ਜਿਹੜਾ ਪਿਛਲੇ ਪਾਸੇ ਦਾ ਮਾਹੌਲ ਬਣਿਆ ਸੀ, ਉਹਦੇ ਕਰਕੇ ਇੱਕ ਨਵੇਂ ਸਿਰੇ ਤੋਂ ਜਿਹਨੂੰ ਅਸੀਂ ਪੁਰਾਣੇ ਸਮਿਆਂ ਦੀ ਕਹਿੰਦੇ ਨੇ ਹਾਂ ਇੰਗਲੈਂਡ 'ਚ ਤੇ ਇੱਥੇ ਰੇਸਿਜ਼ਮ ਵਾਲਾ ਕੰਮ, ਉਹ ਕਿਤੇ ਨਾ ਕਿਤੇ ਸ਼ੁਰੂ ਹੋਣ ਦੀ ਗੱਲ ਹੋ ਰਹੀ ਆ, ਕਿਉਂਕਿ ਤੁਸੀਂ ਜਿੰਨੇ WhatsApp group ਗੋਰਿਆਂ ਦੇ ਨੇ, ਬਰਲਿੰਗਟਨ ਦੀ ਕਹਿ ਲਓ, ਕੈਲੇਡਨ ਕਹਿ ਲਓ, ਜਾਂ ਬਾਹਰ ਆਊਟਰ ਸਿਟੀ ਦੇ ਜਿਹੜੇ ਨੇ, ਉਹਨਾਂ ਦੇ ਵਿੱਚ ਐਂਟੀ ਜਿਹੜੇ ਇਮੀਗ੍ਰੈਂਟ ਆ ਉਹ ਕਾਫੀ ਇਸ ਵੇਲੇ ਤੱਤ ਮੌਜੂਦ ਆ।
ਹਾਂ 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 ਬਿਲਕੁਲ। ਐਂਟੀ ਇਮੀਗ੍ਰੈਂਟ ਤਾਂ ਇਹ ਆ ਕਿ ਗਲੋਬਲਾਈਜੇਸ਼ਨ ਨੇ ਜਦੋਂ ਨਿਚੋੜ ਤੇ ਲੋਕ, ਮਹਿੰਗਾਈ ਹੋ ਗਈ, ਤਾਂ ਫਿਰ ਹੁਣ ਸਲੋਗਨ ਕਿਹੜਾ ਲਾਉਣ?
ਹੂੰ
ਹੁਣ ਉਧਰ ਦੇਖੋ, ਹੁਣ ਡੀਗਲੋਬਲਾਈਜੇਸ਼ਨ ਦਾ ਫੇਜ਼ ਸ਼ੁਰੂ ਹੋ ਰਿਹਾ।
ਹੂੰ
ਟਰੰਪ ਕਹਿੰਦਾ ਵੀ ਅਮਰੀਕਾ ਫਾਰ ਅਮਰੀਕਨ, ਪਿਛਲੀ ਵਾਰੀ ਉਹਨੇ ਇਹੀ ਕੀਤਾ, ਹੁਣ ਉਹਨੇ ਕਿਹਾ ਵੀ ਇਮੀਗ੍ਰੈਂਟ ਕੰਟਰੀ।
ਹੂੰ Make America great again.
ਇਹ ਇੱਕ ਤਰ੍ਹਾਂ ਦਾ ਮਿਸਡਾਇਰੈਕਟ ਕਰ ਦੇਣੀ ਹੈ ਸਾਰੇ ਲੋਕਾਂ ਨੂੰ ਕਿ ਸਾਰੀ ਝਗੜੇ ਦੀ ਜੜ੍ਹ ਇਹ ਨਹੀਂ ਹੈ ਕਿ ਜਿਹੜੇ ਪੂੰਜੀਪਤੀ ਜਿਹੜੇ ਨੇ ਹੋਰ ਜ਼ਿਆਦਾ ਮਤਲਬ ਫਲੈਟਨ ਹੋ ਰਹੇ ਨੇ, ਹੋਰ ਜ਼ਿਆਦਾ ਇਨਰਿਚ ਹੋ ਰਹੇ ਨੇ ਤੇ ਲੋਕ ਐਕਸਪਲੋਇਟ ਹੋ ਰਹੇ ਨੇ, ਇਹ ਨਹੀਂ ਹੈਗਾ।
ਹੂੰ
ਉਹ ਮਿਸਡਾਇਰੈਕਟ, ਜਿਵੇਂ ਹਿੰਦੁਸਤਾਨ ਦੇ ਵਿੱਚ ਕਿਹਾ ਵੀ ਤੁਹਾਨੂੰ ਪੁਰਾਣਾ
ਡਾਕਟਰ ਸਾਹਿਬ, ਇਹਨਾਂ ਨੂੰ ਕਿਹੜਾ ਨਹੀਂ ਪਤਾ? ਮੈਂ ਅੱਜ ਹੀ ਕਰ ਰਿਹਾ, ਉਹ ਗਏ ਨੇ ਉਹਨਾਂ ਦੇ ਰਾਸ਼ਟਰਪਤੀ ਪੁਰਾਣੇ ਜਿਹੜੇ ਉਹ ਖੇਤੀ ਜੋ ਗਏ ਸੀਗੇ ਮੂੰਗਫਲੀ ਵਾਲੀ ਚੋਂ, ਸੌ ਸਾਲ ਦੇ ਹੋ ਕੇ ਗੁਜ਼ਰੇ ਆ, ਤੇ ਉਹ ਕਹਿੰਦੇ ਆ ਕਿ ਜਦੋਂ ਰਿਟਾਇਰ ਹੋਏ ਤੇ ਉਹਨਾਂ ਨੇ ਜਿਹੜੀ ਸਭ ਤੋਂ ਵੱਡੀ ਵਰੀ ਜ਼ਾਹਰ ਕੀਤੀ, ਚਿੰਤਾ ਜ਼ਾਹਰ ਕੀਤੀ, ਇਹ ਸੀ ਕਿ ਸਿਸਟਮ ਨੇ ਇੱਕ ਇਹੋ ਜਿਹਾ ਮਾਹੌਲ ਬਣਾ ਦਿੱਤਾ ਕਿ ਗੈਪ ਬਹੁਤ ਵਾਰਿਆ ਗਰੀਬੀ ਤੇ ਅਮੀਰੀ ਦਾ।
ਹਾਂ ਹਾਂ ਬਿਲਕੁਲ ਬਿਲਕੁਲ
ਕੈਪੀਟਲਿਸਟ ਸਮਾਜ ਦੇ ਵਿੱਚ ਰਹਿੰਦਿਆਂ, ਉੱਥੋਂ ਨੂੰ ਲੀਡ ਕਰਦਿਆਂ ਵੀ ਉਹ ਬੰਦਾ ਮਹਿਸੂਸ ਕਰਦਾ ਸੀ, ਤੇ ਇਹਨਾਂ ਨੂੰ ਉਹ ਚੀਜ਼ਾਂ ਨਹੀਂ ਦਿਖਦੀਆਂ।
ਨਹੀਂ, ਉਹ ਨਹੀਂ ਦਿਖਦੀ। ਜਿਹੜੀ ਇੰਡੀਆ ਦੇ ਵਿੱਚ ਜਿਹੜੀ ਅਲਾਰਮਿੰਗ ਜਿਹੜੀ ਡਿਸਪੈਰਿਟੀ ਹੈ, ਅਲਾਰਮਿੰਗ, ਕਿਸੇ ਵੇਲੇ ਵੀ ਐਕਸਪਲੋਡ ਹੋ ਸਕਦਾ।
ਹਾਂ
ਈਵਨ ਅਮਰੀਕਾ ਦੇ ਵਿੱਚ ਜਿਹੜੇ ਲੋਕ ਟਾਈਟ ਹੋਏ ਨੇ, ਹੁਣ ਇੱਕ ਵਾਰੀ ਬੰਦਾ ਬਿਮਾਰ ਹੋ ਗਿਆ, ਕਿੰਨਾ ਕਿੰਨੀ ਕਮਾਈ ਲੱਗ ਜਾਂਦੀ ਹੈ।
ਹੂੰ
ਇਸ ਕਰਕੇ ਜਿਹੜਾ ਬੰਦਿਆਂ ਨੂੰ ਇਹਦੀ ਵੱਖ-ਵੱਖ ਤਰ੍ਹਾਂ ਦਾ ਨਿਚੋੜਿਆ ਜਾ ਰਿਹਾ, ਉਹਨੂੰ ਮਿਸਡਾਇਰੈਕਟ ਕੀਤਾ ਜਾਂਦਾ। ਜਾਂ ਚਾਹੇ ਇਮੀਗ੍ਰੇਸ਼ਨ ਦਾ ਪ੍ਰੋਬਲਮ ਲੈ ਲੈਣ, ਹਿੰਦੁਸਤਾਨ 'ਚ ਹਿੰਦੂਤਵੀ ਜਿਹੜੇ ਤੱਤ ਨੇ, ਉਹ ਇੱਕ ਨਵੀਂ ਕਿਸਮ ਦੀ ਤਾਲਿਬਾਨਾਈਜੇਸ਼ਨ ਹੋ ਰਹੀ ਹੈ ਹਿੰਦੂਆਂ ਦੀ।
ਹੂੰ ਹੂੰ
ਉਹ ਕਿਉਂਕਿ ਜਿਹੜੇ ਬੰਦੇ ਕੋਲ ਵਿਜ਼ਨ ਨਹੀਂ ਹੈ ਇਤਿਹਾਸ ਦਾ, ਸਾਰਾ ਇਤਿਹਾਸ ਡਿਸਟੋਰਟ ਹੋ ਰਿਹਾ।
ਹੂੰ
ਰਮੀਲਾ ਥਾਪਰ ਦੀ ਇੱਕ ਨਵੀਂ ਕਿਤਾਬ ਆਈ ਹੈ ਕਿ their history, your history and ਕਿਸ ਕਿਸਕਾ ਇਤਿਹਾਸ, ਉਸਕਾ, ਇਸਕਾ, ਕਿਸਕਾ।
ਹੂੰ ਹੂੰ
ਉਹ ਇਹ ਹੁਣ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਲੋਕਾਂ ਨੂੰ ਆਪਸ ਵਿੱਚ ਭਿੜਾ ਰਹੇ ਨੇ, ਟਕਰਾ ਰਹੇ ਨੇ। ਇਹਦੇ ਵਿੱਚੋਂ ਬਚਣ ਦੀ ਲੋੜ ਆ, ਆਪਣੇ ਬੱਚਿਆਂ ਨੂੰ ਸਮਝਾਉਣ ਦੀ ਲੋੜ ਆ। ਤੇ ਮੈਂ ਜਿਹੜੀ ਗੱਲ ਮੈਂ ਸੁਝਾਅ ਦੇਣਾ ਚਾਹੁੰਦਾ ਹੋਇਆ ਕਿ ਇਹਨਾਂ ਦੀ ਕਾਉਂਸਲਿੰਗ ਹੋਣੀ ਚਾਹੀਦੀ ਆ, ਇਹਦੇ ਲਈ ਕੋਈ ਪ੍ਰਬੰਧ ਕਰਨੇ ਚਾਹੀਦੇ
ਚਲੋ, ਇਹ ਤੇ ਅੱਗੇ ਵਾਸਤੇ ਹੋ ਗਿਆ ਜੀ। ਵੇਖੋ, ਇਹਨਾਂ ਨੇ ਰੋਕ ਵੀ ਲਿਆ, ਘਟਾ ਲਿਆ, ਸਭ ਕੁਝ। ਹੁਣ ਇੱਕ ਲਾਸਟ ਕੁਐਸਚਨ ਆਪਾਂ ਕਰ ਲੈਂਦੇ ਆ, ਫਿਰ ਆਪਾਂ ਇਹਨੂੰ ਖਤਮ ਕਰਾਂਗੇ।
ਨੇ।
ਕਿਸੇ ਦਿਨ ਫਿਰ ਇਸ ਇਸ਼ੂ ਤੇ ਹੋਰ ਵੀ ਗੱਲ ਕੀਤੀ ਜਾ ਸਕਦੀ ਆ, ਤੁਹਾਡੇ ਕੋਲ ਬਹੁਤ ਨੌਲੇਜ ਇਹਦੇ ਬਾਰੇ। ਮੈਂ ਤੁਹਾਡੇ ਕੋਲ ਇਹ ਜਾਣਨਾ ਚਾਹੁੰਦਾ, ਜਿਸ ਤਰੀਕੇ ਨਾਲ ਹੁਣ ਤਲਵਾਰ ਲਟਕ ਰਹੀ ਆ, ਜਿਹੜੇ ਬੱਚੇ ਪਹਿਲਾਂ ਦੇ ਵੀ ਆਏ ਆ ਤੇ ਉਹਨਾਂ ਦੀ ਗਿਣਤੀ ਲੱਖ ਦੇ ਕਰੀਬ ਕਹਿ ਰਹੇ ਆ, ਤੇ ਅਗਲੇ ਸਾਲ ਦੇ ਵਿੱਚ ਵਿੱਚ ਉਹ ਡੇਢ ਤੋਂ ਦੋ ਲੱਖ ਹੋ ਜਾਣੇ ਆ, ਜਿਨ੍ਹਾਂ ਤੇ ਤਲਵਾਰ ਲਟਕ ਰਹੀ ਆ, ਨਾ ਉਹਨਾਂ ਦੇ ਵਰਕ ਪਰਮਿਟ ਰੀਨਿਊ ਹੋ ਰਿਹਾ, ਨਾ ਐਜੂਕੇਸ਼ਨਲ ਪਰਮਿਟ ਰੀਨਿਊ ਹੋ ਰਿਹਾ।
ਹੂੰ ਬਿਲਕੁਲ,
ਸਰਕਾਰ ਕਹਿ ਰਹੀ ਹੈ ਕਿ ਨਹੀਂ, ਤੁਸੀਂ ਵਾਪਸ ਜਾਓ। ਜੇ ਇਹ ਬਲਕ ਵਿੱਚ ਬੱਚੇ ਵਾਪਸ ਚਲੇ ਜਾਂਦੇ ਆ Punjab, ਮੰਨ ਲਓ ਲੱਖ ਨਹੀਂ ਸੱਤਰ ਅੱਸੀ ਹਜ਼ਾਰ ਵੀ ਚਲ ਜਾਂਦਾ, ਸੱਠ ਹਜ਼ਾਰ ਵੀ ਚਲ ਜਾਂਦਾ, ਫਿਰ ਉਸ ਸੁਸਾਇਟੀ ਦੇ ਤੇ ਕੀ ਇੰਪੈਕਟ ਹੋਣਗੇ?
ਵੈਰੀ ਵੈਰੀ ਅਲਾਰਮਿੰਗ। ਮੈਂ ਕਹਿੰਦਾ ਦਸ ਹਜ਼ਾਰ ਹੀ ਚਲੇ ਜਾਣ, ਉਹ ਤਾਂ Punjab ਦੇ ਵਿੱਚ ਇਹਦਾ ਡਿਜ਼ਾਸਟਰਸ ਇੰਪੈਕਟ ਹੋਊਗਾ ਬਹੁਤ ਜ਼ਿਆਦਾ। Punjab ਦੇ ਵਿੱਚ ਫਿਰ ਲੋਕ ਆਪਣੀ ਧਰਤੀ ਤੇ ਖੜਨਗੇ, ਆਪਣੀ ਧਰਤੀ ਤੇ ਲੜਨਗੇ, ਆਪਣੀ ਧਰਤੀ ਦੇ ਹਿਸਾਬ ਮੰਗਣਗੇ, ਹਿੰਦੁਸਤਾਨ ਤੋਂ ਹਿਸਾਬ ਮੰਗਣਗੇ। ਇਹ ਬੜਾ ਇਹ ਤਾਂ ਬਿਲਕੁਲ ਅਨਰੈਸਟ ਹੋਊਗਾ, ਪਰ ਇੱਥੇ ਵੀ ਕੋਈ ਸ਼ਾਂਤੀ ਨਹੀਂ ਰਹੂਗੀ, ਕਿਉਂਕਿ ਜਿਹੜਾ ਬੰਦਾ ਜਿਹੜਾ ਜਮੇ ਲੁੱਟਿਆ ਗਿਆ ਉਧਰ ਤਾਂ ਲੁੱਟ ਲੁੱਟ ਮਾਰ ਕਰਕੇ ਇੱਥੇ ਭੇਜਤਾ, ਇੱਥੇ ਕੁਝ ਹੈ ਨਹੀਂ।
ਨਹੀਂ, ਅਨਰੈਸਟ ਉਸ ਸੁਸਾਇਟੀ ਚ ਜਾਂ ਹਾਂ ਹਾਂ ਹੂੰ
ਉਹਨੂੰ ਕਿੱਦਾਂ ਕਿੰਨੇ ਕਿੰਨੇ ਕੁ ਨੂੰ ਭੇਜ ਲਓਗੇ ਤੁਸੀਂ? ਕਿਉਂ ਜਾਣਗੇ ਉਹ?
ਹੂੰ
ਅਗਲੇ ਕਹਿੰਦੇ ਨੇ ਅਸੀਂ ਇਸ ਉਮੀਦ ਨਾਲ ਆਏ ਹਾਂ ਕਿ ਇਦਾਂ ਦੇ ਰੂਲ ਦੇ ਵਿੱਚ ਅਸੀਂ ਅਬਜ਼ੌਰਬ ਹੁੰਦੇ ਸੀ।
ਤੇ ਉਹ ਤਾਂ ਕਹਿ ਰਹੇ ਆ ਨਾ, ਬੱਚੇ ਜਿਹੜੇ ਹੜਤਾਲ ਕਰ ਰਹੇ ਬੈਠੇ ਆ, ਉਹ ਤੇ ਇਹੀ ਗੱਲ ਕਹਿ ਰਹੇ ਨਾ, ਬਾਰ-ਬਾਰ ਕਹਿ ਰਹੇ ਆ।
ਬਿਲਕੁਲ ਉਹ ਠੀਕ ਠੀਕ ਕਹਿ ਰਹੇ ਨੇ ਕਿ ਅਸੀਂ ਉਸ ਉਮੀਦ ਨਾਲ ਆਏ ਹਾਂ।
ਹਾਂ
ਮੈਂ ਐਜੂਕੇਸ਼ਨ ਦਾ ਬੰਦਾ, ਮੈਨੂੰ ਪਤਾ ਇੱਥੇ ਦੀ ਕੋਈ ਐਜੂਕੇਸ਼ਨ ਨਹੀਂ ਹੈ। ਜਿੰਨੀ ਐਜੂਕੇਸ਼ਨ ਦਾ ਨਿਘਾਰ ਇੱਥੇ, ਇਹਦੇ ਬਾਰੇ ਕਦੇ ਗੱਲ ਕਰ ਲਾਂਗੇ, ਮੈਂ ਤੁਹਾਨੂੰ ਦਿਖਾ ਦੂੰਗਾ।
ਹੂੰ ਹੂੰ
ਇੰਨਾ ਨਿਘਾਰ ਇੰਡੀਆ 'ਚ, Punjab 'ਚ ਵੀ ਨਹੀਂ ਹੈ।
ਹੂੰ
ਦੁਕਾਨਾਂ ਖੁੱਲ੍ਹੀਆਂ ਹੋਈਆਂ ਨੇ, ਕਿੰਨੇ ਕਿੰਨੇ ਕਾਲਜਾਂ ਨੇ ਲੁੱਟਮਾਰ ਕਰੀ ਹੋਈ ਹੈ। ਉਧਰੋਂ ਆਉਂਦੇ ਨੇ, ਲੁੱਟਦੇ ਨੇ, ਲੁੱਟ ਕੇ ਅਮਰੀਕਾ ਪਹੁੰਚਾ ਦਿੰਦੇ ਨੇ।
ਹੂੰ ਹੂੰ
ਜਿੰਨੇ ਕਾਲਜ ਅਮਰੀਕਾ ਦੇ ਨਾਲ ਉਹ ਫੜਿਆ ਹੁਣ ਮੋਟਾ।
ਉਹ ਤਾਂ ਹੁਣ ਈਡੀ ਵੀ ਕਰ ਰਹੀ ਹੈ ਜੀ ਇੱਥੇ ਇਨਕੁਆਇਰੀ ਕਰ ਰਹੀ, ਉਹ ਆਈਐਨਏ ਜਾਂ ਈਡੀ ਕਰ ਰਹੀ ਕੁਛ।
ਹਾਂ, ਠੀਕ ਠੀਕ ਕਰ ਰਹੇ ਨੇ ਉਹ, ਬਿਲਕੁਲ ਬਿਲਕੁਲ। ਜਾਣੀ ਕਿ ਸਧਾਰਨ ਲੋਕਾਂ ਨੂੰ ਲੁੱਟਣ ਲਈ ਇਕੱਲੇ ਇੰਡੀਆ ਦੇ ਨਹੀਂ ਏਜੰਟ।
ਡਾਕਟਰ ਸਾਹਿਬ, ਓਪੀਨੀਅਨ ਵੀ ਸਭ ਦੇ ਵੱਖਰੇ ਵੱਖਰੇ। ਇਹੀ ਸਵਾਲ ਮੈਂ ਪਟਿਆਲਾ ਯੂਨੀਵਰਸਿਟੀ ਦੇ ਡਾਕਟਰ ਗਿਆਨ ਸਿੰਘ ਨੂੰ ਪੁੱਛਿਆ ਸੀਗਾ, ਤੁਸੀਂ ਜਾਣਦੇ ਉਹਨਾਂ ਨੂੰ, ਮੈਂ ਤੁਹਾਡੇ ਹਾਂਜੀ ਮਿੱਤਰ ਵੀ ਹੋਣਗੇ ਜ਼ਰੂਰ।
ਹੂੰ ਹਾਂ, ਗਿਆਨ ਸਿੰਘ ਸਾਡਾ ਜਮਾਤੀ ਹੈ। ਹਾਂ
ਮੈਂ ਉਹਨਾਂ ਨੂੰ ਪੁੱਛਿਆ ਸੀਗਾ ਇਹੀ ਕੁਐਸਚਨ, ਮੈਂ ਤੁਹਾਨੂੰ ਰਿਪੀਟ ਕੀਤਾ ਕਿ ਜੇ ਇਹ ਜਿਹੜੀ ਬਹੁਤ ਜ਼ਿਆਦਾ ਬੱਚੇ ਜਿਹੜੇ ਇਕੱਠੇ ਵਾਪਸ ਆ ਜਾਂਦੇ ਆ ਤੇ Punjab ਦੀ ਇਕਨੋਮੀ ਤੇ, Punjab ਦੇ ਕਲਚਰ ਤੇ, Punjab ਦੇ ਭਾਈਚਾਰੇ ਦਾ ਕੀ ਇੰਪੈਕਟ?
ਹਾਂ
ਉਹਨਾਂ ਨੇ ਕਿਹਾ ਸੀ ਤੁਹਾਡੇ ਤੋਂ ਬਿਲਕੁਲ ਉਲਟ, ਕਹਿੰਦੇ ਬਿਲਕੁਲ ਪੋਜ਼ੀਟਿਵ ਹੋਊਗਾ।
ਹੂੰ
ਜੇ ਅੱਸੀ ਹਜ਼ਾਰ ਬੱਚੇ ਆਉਂਦੇ, ਉਹਨਾਂ ਚੋਂ ਦਸ ਵੀਹ ਬੱਚੇ ਕਿਤੇ ਵਿਖੜੇ ਪੈਂਡੇ ਪੈ ਸਕਦੇ ਉਲਟੇ ਪਾਸੇ, ਬਾਕੀ ਜਿਹੜਾ ਉੱਥੋਂ ਸਿੱਖ ਕੇ ਆਏ ਵਰਕ ਕਲਚਰ ਜੋ ਚੀਜ਼ਾਂ ਨੇ ਉਹ ਆ ਕੇ Punjab ਨੂੰ ਬਿਹਤਰ ਬਣਾਉਣਗੇ।
ਨੋ, ਇਹ ਮੈਂ ਮੇਰਾ ਵਿਚਾਰ ਨਹੀਂ ਹੈਗਾ।
ਉਹ ਕਹਿੰਦੇ Punjab ਨੂੰ ਬਿਹਤਰ ਬਣਾਉਣਗੇ।
ਨਹੀਂ ਨਹੀਂ, ਉਹ ਉਹ ਮੈਂ ਇਹ ਗੱਲ ਜ਼ਰੂਰ ਕਹਿਣਾ ਕਿ ਉਹ ਆਪਣੀ ਧਰਤੀ ਤੇ ਖੜਨਗੇ, ਆਪਣੀ ਧਰਤੀ ਤੇ ਲੜਨਗੇ, ਆਪਣੇ ਹੱਕ ਮੰਗਣਗੇ। ਪਰ ਇਹ ਇੱਥੇ ਕਿਰਤ ਕਰਨਾ ਸਿੱਖ ਗਏ ਜਿਹੜੇ ਉੱਥੇ ਜਾ ਕੇ ਕਿਰਤ ਕਰਨਗੇ, ਤੇ ਕਿਰਤ ਕਰਨ ਲਈ ਉੱਥੇ ਹੈ।
ਫਿਰ ਇਹਦਾ ਮਤਲਬ ਇਹ ਸੋਸਾਇਟੀ ਕੋ ਰਿਵੈਂਜ ਲੈਣਗੇ।
ਇੱਕ ਮਿੰਟ ਨਾ, ਮੈਂ ਕਹਿਣਾ ਕਿ ਉਹ ਜਾ ਕੇ Punjab 'ਚ ਰਹਿਣਾ ਚਾਹਣਗੇ, ਉੱਥੇ ਕੀ ਕਰਨਗੇ, ਕਿੰਨਿਆਂ ਲਈ ਕੰਮ ਮਿਲੇਗਾ?
ਹੂੰ
ਸਵਾਲ ਇਹ ਆ ਕਿ ਕਲਚਰ ਦੇ ਤੋਂ ਪਹਿਲਾਂ ਉਹਦਾ ਇਕਨੋਮਿਕ ਬੇਸ ਕੀ ਹੋਊਗਾ?
ਹੂੰ
ਜੇ ਉਹਦਾ ਰੁਜ਼ਗਾਰ ਨਹੀਂ ਹੈ ਤਾਂ ਉਹ ਹਿੰਦੁਸਤਾਨ 'ਚ ਬਾਕੀ ਕਿੱਤਿਆਂ 'ਚ ਜਾਣਗੇ, ਕੁਛ ਤਾਂ ਕਰਨਗੇ। ਰੱਬ ਨੇ ਦੋ ਹੱਥ, ਦੋ ਬਾਹਾਂ, ਦੋ ਦਿੱਤਾ, ਕੁਛ ਤਾਂ ਕਰਨਗੇ।
ਹੂੰ
ਇਸ ਕਰਕੇ ਉੱਥੇ ਬਹੁਤ ਵੱਡੀ ਅਨਰੈਸਟ ਹੋਊਗੀ ਔਰ ਸਾਰੇ ਤੁਹਾਡੇ ਭੁਲੇਖੇ ਤੇ ਤੁਹਾਡੇ ਸੁਪਨੇ ਸ਼ੈਟਰ ਹੋ ਜਾਣਗੇ। ਤੇ ਜਦੋਂ ਕਿਸੇ ਭਾਈਚਾਰੇ ਦੇ ਸੁਪਨੇ ਟੁੱਟਦੇ ਨੇ ਤਾਂ ਬਹੁਤ ਕੁਝ ਖਤਰਨਾਕ ਵਾਪਰਦਾ। ਇਹ ਮੈਂ ਸੱਭਿਆਚਾਰ ਦਾ ਵਿਦਿਆਰਥੀ ਹੋਣ ਦੇ ਨਾਤੇ ਕਹਿ ਰਿਹਾ, ਬਿਲਕੁਲ ਨਹੀਂ, ਜ਼ਰੂਰੀ ਨਹੀਂ ਹੁੰਦਾ, ਜ਼ਰੂਰੀ ਨਹੀਂ ਹੁੰਦਾ।
ਉਹ ਚੋਂ ਰੈਵੋਲੂਸ਼ਨ ਵੀ ਆਉਂਦੇ ਡਾਕਟਰ ਸਾਹਿਬ, ਪੋਜ਼ਿਟਿਵ ਪਾਸੇ ਵੀ ਜਾ ਸਕਦੀ ਹੈ। ਹਾਂ
ਆਹ ਭਿੰਡਰਾਂ ਵਾਲੇ ਵੇਲੇ ਤੋਂ ਤੁਸੀਂ ਦੇਖੋ, ਉਸ ਮੂਵਮੈਂਟ ਨੇ ਅੱਸੀ ਤੋਂ ਬਾਅਦ Punjab 'ਚ ਕਿੰਨਾ ਕੁਛ ਤਬਾਹ ਕਰਤਾ, ਪੱਚੀ ਤੀਹ ਹਜ਼ਾਰ ਬੰਦਾ ਮਰ ਗਿਆ, ਨਿਕਲਿਆ ਕੀ?
ਹੂੰ ਹੂੰ
ਇਸ ਕਰਕੇ ਇਹ ਨਾ ਸੋਚੋ ਕਿ ਪੋਜ਼ਿਟਿਵ ਹੀ ਹੋਊਗਾ।
ਡਾਕਟਰ ਸਾਹਿਬ, ਉਸ ਪੀਰੀਅਡ ਦੇ ਆਫਟਰ ਇਫੈਕਟ ਹੀ ਭੋਗ ਰਹੇ ਹੁਣ, ਆਫਟਰ ਇਫੈਕਟ।
ਹਾਂ, ਉਹੀ ਕਿਉਂਕਿ ਜੜ੍ਹਾਂ ਸਾਡੀਆਂ ਉੱਥੋਂ ਟੁੱਟ ਗਈਆਂ।
ਹਾਂ
ਇਸ ਕਰਕੇ ਇਹ ਬੜਾ ਡਰ ਲੱਗਦਾ, ਰੱਬ ਸੁੱਖ ਰੱਖੇ,
ਡਾਕਟਰ ਸਾਹਿਬ ਜਿਸ ਤਰ੍ਹਾਂ ਦੀ ਗੱਲ ਦੱਸ ਰਿਹਾ, ਇਹ ਵਾਕਿਆ ਡਰਾਉਣ ਵਾਲੀ ਆ।
ਇਹੀ ਕਹਿ ਸਕਦੇ।
ਸੋ ਆਪਾਂ ਨੂੰ ਉਮੀਦ ਨਹੀਂ ਛੱਡਣੀ ਚਾਹੀਦੀ। ਪੰਜਾਬੀਆਂ ਨੇ ਬੜੇ ਸੰਘਰਸ਼ ਕੀਤੇ ਆ, ਬੜੇ ਬਿਖੜੇ ਰਾਹਾਂ ਤੋਂ ਲੰਘ ਕੇ ਆਏ ਆ, ਬਹੁਤ ਪੁਰਾਣੇ ਇਤਿਹਾਸ ਆ ਸਾਡੇ, ਤੇ ਇਤਿਹਾਸ ਸਾਨੂੰ ਕਈ ਵਾਰ ਸੇਧ ਵੀ ਦਿੰਦਾ। ਬੇਉਮੀਦੀ ਸਾਨੂੰ ਸ਼ਾਇਦ ਨਾ ਰੱਖੀਏ ਅਸੀਂ, ਕੋਈ ਨਾ ਕੋਈ ਪੋਜ਼ੀਟਿਵ ਪੱਖ ਵੀ ਹੋਏਗਾ ਇਹਨਾਂ ਸਾਰੀਆਂ ਚੀਜ਼ਾਂ ਦਾ। ਕਦੀ ਨਾ ਕਦੀ ਹੋ ਸਕਦਾ ਅਸੀਂ ਆਪਣੇ ਗੁਰੂਆਂ ਦੇ ਫਲਸਫੇ ਤੇ ਜਾ ਕੇ ਜਾਂ ਆਪਣੇ ਪੁਰਾਤਨ ਇਤਿਹਾਸ ਨੂੰ ਪੜ੍ਹ ਕੇ ਸਾਡੀ ਜਿਹੜੀ ਪਨੀਰੀ ਜਿਹਨੂੰ ਅਸੀਂ ਡਰ ਰਹੇ ਹਾਂ, ਜਿਹੜੀ ਵਿਗੜ ਗਈ ਆ, ਉਹ ਪੋਜ਼ੀਟਿਵ ਪਾਸੇ ਮੋੜਾ ਕੱਟ ਲੇ ਤੇ ਅਸੀਂ ਬਿਹਤਰ ਭਵਿੱਖ ਵੱਲ ਵੱਧ ਸਕੀਏ। ਇਸੇ ਉਮੀਦ ਨਾਲ ਹੀ ਅੱਜ ਦਾ ਪ੍ਰੋਗਰਾਮ ਖਤਮ ਕਰਦੇ। ਡਾਕਟਰ ਸਾਹਿਬ ਕੋਲ ਬਹੁਤ ਕੁਝ ਆ, ਆਉਣ ਵਾਲੇ ਦਿਨਾਂ 'ਚ ਆਪਾਂ ਫੇਰ ਇਹਨਾਂ ਕੋਲ ਇਹਨਾਂ ਦੇ ਫੋਕਲੋਰ ਦੇ ਬਾਰੇ, ਜੋ ਇਹਨਾਂ ਦੇ ਰੂਟ ਥੱਲੇ ਕੀਤੇ ਹੋਏ ਕੰਮ ਆ ਧਰਤੀ ਨਾਲ ਜੁੜ ਕੇ, ਉਹਨਾਂ ਦੀ ਜਾਣਕਾਰੀ ਵੀ ਇਹਨਾਂ ਕੋਲ ਲਾਂਗੇ। ਸੋ ਡਾਕਟਰ ਸਾਹਿਬ, ਤੁਸੀਂ ਅੱਜ ਆਏ ਹੋ, ਸਮਾਂ ਕੱਢਿਆ, ਤੁਹਾਡਾ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਬਹੁਤ ਵਧੀਆ ਗੱਲਾਂ ਸੀ।
ਕੋਈ ਸ਼ੁਕਰੀਆ। ਪਾਠਕਾਂ ਦਾ, ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ। Thank you.
ਧੰਨਵਾਦ ਡਾਕਟਰ ਸਾਹਿਬ।